ਮੈਂ ਆਪ ਵੀ ਪਸ਼ੂ ਰੱਖੇ ਹੋਏ ਆ। ਸਿੰਗਰ ਨੇ ਕੁਝ ਖਾਧਾ ਕੀ, ਪੀਤਾ ਕੀ, ਕਿ ਕਿਹੜਾ ਲੀਡਰ ਕਿਹੜੇ ਅੰਬ ਖਾਂਦਾ, ਇਹਨਾਂ ਦੇ ਟੌਪਿਕ ਤੇ ਲੋਕੀ ਉਲਝਾਏ ਹੋਏ ਆ। ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਲਈ ਇਹ ਤੁਸੀਂ ਆਏ ਆ, ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ।
ਪੰਜਾਬ 'ਚ ਆਪਣੇ ਬਲਾਚੌਰ ਹਲਕੇ 'ਚ ਕਾਠਗੜ੍ਹ ਹਸਪੀਟਲ ਹੈ, ਉੱਥੇ ਡਾਕਟਰ ਨਹੀਂ ਜੀ ਹੈਗਾ, ਤੇ 15 ਹਸਪੀਟਲ ਹੈ ਤੇ ਉਹਨਾਂ ਮਗਰ ਇੱਕ ਡਾਕਟਰ ਹੈ, ਸ਼ਾਇਦ ਉਹ ਵੀ ਬਦਲੀ ਕਰਵਾ ਲਈ।
ਸਾਨੂੰ ਬਲਾਚੌਰ ਨੂੰ ਤਾਂ ਅੱਜ ਦੇ ਦਿਨ ਦੋਨੋਂ ਹੱਥਾਂ ਨਾਲ ਲੁੱਟਦੇ ਪਏ। ਅਸੀਂ ਬੜਾ ਹੀ ਗਰੀਬ ਤੇ ਪਿਛੜਿਆ ਹੋਇਆ ਇਲਾਕਾ, ਬੜੀ ਅਸੀਂ ਮਿਹਨਤ ਕਰਕੇ ਲੋਕਾਂ ਦੇ ਬਰਾਬਰ ਆਉਂਦੇ ਪਏ ਆ।
ਡਿਵਾਈਡ ਕੀਤੇ ਹੋਏ ਆ ਜੀ। ਉੱਥੇ ਡਾਕਟਰ ਜਾਂਦਾ ਜੀ, ਏ ਗ੍ਰੇਡ ਵਾਲੇ ਪਿੰਡ ਹੈ, ਬੀ ਗ੍ਰੇਡ ਵਾਲੇ, ਸੀ ਗ੍ਰੇਡ ਵਾਲੇ। ਏ ਗ੍ਰੇਡ ਵਾਲੇ ਪਿੰਡ ਹੈ, ਉੱਥੇ ਜ਼ਿਆਦਾ ਵਧੀਆ ਮੱਝਾਂ ਹੈ ਜੀ, ਟੌਪ ਕੁਆਲਿਟੀ 20-25। ਉਹਨਾਂ ਦੇ ਜਿਹੜਾ ਸੀਮਨ ਬਣਾਉਣਾ ਉਹ ਸਰਕਾਰ ਦਿੰਦੀ ਹੈ ਜੀ, ਡਾਕਟਰ ਦੀ ਫੀਸ ਵੀ ਨਹੀਂ ਲੱਗਦੀ ਤੇ ਉਹ ਸੀਮਨ ਵੀ ਪੂਰਾ ਸੈਕਸਡ ਹੁੰਦਾ ਵੀ ਕੱਟੀ ਹੀ ਆਉਂਗੇ ਉਹਦੀ।
ਪਸ਼ੂ ਧਨ ਜਿਨ੍ਹਾਂ ਜਿਨ੍ਹਾਂ ਨੇ ਰੱਖਿਆ ਹੈਗਾ ਔਰ ਤੁਹਾਡੀ ਗੱਲ ਚੱਕਣ ਦੀ ਗੱਲ ਹੈਗੀ ਹੈ। ਅਜੇ ਮੰਗੂਪੁਰ ਵੱਧ ਚੜ੍ਹ ਕੇ ਜਿੱਦਾਂ ਵੀ ਆਪਣੀ ਆਵਾਜ਼ ਬੁਲੰਦ ਕਰਨੀ ਪਈ ਔਰ ਚੱਕੂੰਗਾ, ਔਰ ਜਿਹੜੀਆਂ ਫੈਸਿਲਿਟੀਜ਼ ਬਲਾਚੌਰ ਵਿੱਚ ਚਾਹੀਦੀਆਂ ਔਰ ਜਿਹੜੇ ਕੰਮ ਪੰਜਾਬ ਵਿੱਚ ਹੋਣੇ ਚਾਹੀਦੇ ਹੈਗੇ, ਉਹਦੀ ਆਵਾਜ਼ ਅਸੀਂ ਹਮੇਸ਼ਾ ਬੁਲੰਦ ਕਰਾਂਗੇ। ਇੰਡਸਟਰੀਅਲਿਸਟ ਨੂੰ ਫੈਸਿਲਿਟੀਜ਼ ਦਿੰਦੇ ਆ, ਉਹਨਾਂ ਨੂੰ ਕੰਸੈਸ਼ਨ ਦਿੰਦੇ ਆ, ਉਹਨਾਂ ਨੂੰ ਰਿਬੇਟ ਦਿੰਦੇ ਆ। ਤੁਹਾਨੂੰ ਆ ਕਿਸਾਨੀ ਵਿੱਚ, ਡੇਅਰੀ ਫਾਰਮਿੰਗ ਵਿੱਚ ਆ ਲੈ ਕੇ ਆਣੇ ਪਊਗੇ, ਤਾਂ ਸਾਡੇ ਲੋਕੀ ਤਰੱਕੀ ਦੇ ਰਾਹ ਤੇ ਤੁਰੂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। BVN DAIRY TALKS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਆਪਾਂ ਜਦੋਂ ਚੈਨਲ ਸ਼ੁਰੂ ਕੀਤਾ ਸੀ ਤੇ ਡੇਅਰੀ ਫਾਰਮਰਾਂ ਦੇ ਪੋਡਕਾਸਟਾਂ ਤੋਂ ਸ਼ੁਰੂ ਕੀਤਾ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ, ਤੇ ਅਸੀਂ ਇੱਕ ਹੋਰ ਸੋਚਿਆ ਕਿਉਂ ਨਾ ਗੱਲ ਨੂੰ ਪੋਲੀਟੀਕਲੀ ਪਜਾਇਆ ਜਾਵੇ, ਕਿਉਂਕਿ ਗੌਰਮੈਂਟ ਦਾ ਬਹੁਤ ਵਧੀਆ ਤਕੜਾ ਰੋਲ ਹੈ ਡੇਅਰੀ ਫਾਰਮਿੰਗ ਦੇ ਬਿਜ਼ਨਸ। ਤੇ ਅੱਜ ਅਸੀਂ ਜਿਹੜੀ ਸ਼ਖਸੀਅਤ ਕੋਲ ਬੈਠੇ ਹਾਂ ਤੇ ਬਹੁਤ ਬੜਾ ਨਾਮ ਹੈ ਬਲਾਚੌਰ ਹਲਕੇ 'ਚ, ਪੂਰੀ ਪੰਜਾਬ ਪੋਲਿਟਿਕਸ 'ਚ, ਅਜੇ ਮੰਗੂਪੁਰ ਜੀ। ਤੇ 2017 ਤੋਂ 22 ਵਾਲੀ ਸਰਕਾਰ 'ਚ ਭਾਜੀ ਦੇ ਫਾਦਰ ਸਾਹਿਬ ਬਲਾਚੌਰ ਤੋਂ MLA ਵੀ ਰਹੇ ਹੈ। ਭਾਜੀ, ਬਹੁਤ ਬਹੁਤ ਧੰਨਵਾਦ ਸਾਨੂੰ ਆਪਣਾ ਟਾਈਮ ਦੇਣ ਲਈ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪੇਜ ਤੇ। ਤੇ ਅਸੀਂ ਬਹੁਤ ਥੈਂਕਫੁਲ ਹਾਂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ ਜੀ। ਤੇ ਪਿਛਲੇ 2-3 ਦਿਨ ਪਹਿਲਾਂ ਭਾਜੀ ਨੇ ਆਪਣੇ ਪੇਜ ਤੋਂ ਇੱਕ ਰੀਲ ਪਾਈ ਸੀਗੀ, ਇੱਕ ਜਰਸੀ ਨਸਲ ਦੀ ਗਾਂ ਨੂੰ ਆਪਣੇ ਕੋਲ ਖੜਾ ਕੇ, ਕਿਉਂਕਿ ਬਲਾਚੌਰ ਹਲਕੇ 'ਚ ਸਭ ਤੋਂ ਵੱਧ ਡੇਅਰੀ ਫਾਰਮਿੰਗ ਹੈ ਤੇ ਬਹੁਤ ਵਧੀਆ ਮੁੱਦੇ ਚੱਕੇ ਹੈ ਤੇ ਫਾਈਨਲੀ ਕੋਈ ਪੋਲੀਟੀਸ਼ੀਅਨ ਇਸ ਮੁੱਦੇ ਤੇ ਬੋਲੇ ਤੇ ਸਾਨੂੰ ਵੀ ਬੜੀ ਖੁਸ਼ੀ ਹੈ। ਤੇ ਅੱਜ ਉਹੀ ਮੁੱਦੇ ਡਿਸਕਸ ਕਰਾਂਗੇ ਆਪਾਂ ਭਾਜੀ ਨਾਲ। ਭਾਜੀ, ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਇਹ ਮੁੱਦੇ ਨੂੰ ਚੱਕਿਆ ਜਾਵੇ?
Parshant ਜੀ, ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੀ ਟੀਮ ਦਾ ਧੰਨਵਾਦ ਕਰਦਾ ਕਿ ਸਾਡੇ ਵਿੱਚ ਉਹ ਨੌਜਵਾਨ ਪੀੜ੍ਹੀ ਨਾਲ ਮੈਂ ਗੱਲ ਕਰਦਾ ਪਿਆ ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ। ਨਹੀਂ ਤਾਂ ਜਿੱਥੇ ਤੁਸੀਂ ਬੋਡਕਾਸਟ ਦੇਖ ਲਓ, ਇਸੇ ਚੀਜ਼ਾਂ ਦੀ ਚੱਲਦੀ ਹੁੰਦੀ ਕਿ ਸਿੰਗਰ ਨੇ ਕੁਝ ਖਾਧਾ ਕੀ, ਪੀਤਾ ਕੀ, ਕਿ ਕਿਹੜਾ ਲੀਡਰ ਕਿਹੜੇ ਅੰਬ ਖਾਂਦਾ, ਇਹਨਾਂ ਦੇ ਟੌਪਿਕ ਤੇ ਲੋਕੀ ਉਲਝਾਏ ਹੋਏ ਆ। ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਲਈ ਇਹ ਤੁਸੀਂ ਆਏ ਆ, ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਔਰ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਇਹ ਮੁੱਦਾ ਮੇਰੇ ਦਿਮਾਗ ਵਿੱਚ ਕਿੱਦਾਂ ਆਇਆ, ਦੇਖੋ, ਜਿਹੜਾ ਸਾਡਾ ਪਿਛੋਕੜ ਆ ਉਹ ਸਾਰਿਆਂ ਦਾ ਦੁੱਧ ਨਾਲ ਜੁੜਿਆ ਹੋਇਆ। ਔਰ ਅਸੀਂ ਅਗਰ ਬਲਾਚੌਰ ਦੀ ਗੱਲ ਕਰੀਏ, ਮੈਂ ਆਪਣੀ ਬਰਾਦਰੀ ਦੀ ਗੱਲ ਕਰਾਂ, ਤੇ ਅਸੀਂ ਸਾਰੇ ਦੁੱਧ ਦਾ ਹੀ ਕੰਮ ਪਹਿਲਾਂ ਤੋਂ ਕਰਦੇ ਰਹੇ ਹਾਂ। ਜੰਗਲ ਦੇ ਨੇੜੇ ਰਹਿੰਦੇ ਆ, ਵਣ ਦੇ ਸਾਡੇ ਨਾਲ ਨਾਲ ਸਾਰੇ ਪਿੰਡ ਰਹਿੰਦੇ ਆ।
ਤੇ ਮੈਂ ਆਪ ਵੀ ਪਸ਼ੂ ਰੱਖੇ ਹੋਏ ਆ, ਮੈਂ ਲੋਕਾਂ ਦਾ ਦੁੱਖ ਦਰਦ ਸਮਝਦਾ ਕਿ ਅੱਜ ਦੇ ਦਿਨ ਸਾਨੂੰ ਕੀ ਕੀ ਸਮੱਸਿਆ ਆਉਂਦੀਆਂ ਪਈਆਂ।
ਬਿਲਕੁਲ।
ਜਦੋਂ ਤੱਕ ਕੋਈ ਹੱਲ ਨਹੀਂ ਦਿਖਿਆ, ਫਿਰ ਮੈਨੂੰ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣੀ ਪਈ।
ਤੇ ਭਾਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਵੇਰਕਾ ਪਲਾਂਟ ਮੋਹਾਲੀ ਹੈ, ਸਭ ਤੋਂ ਕਾਮਯਾਬ ਪਲਾਂਟ ਹੈ ਜੀ।
ਬਿਲਕੁਲ।
ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਅਨਸਰੋਂ ਤੋਂ ਲੈ ਕੇ ਬਲਾਚੌਰ ਤੱਕ ਨਾ ਜੀ, ਇਸ ਏਰੀਏ ਦਾ ਦੁੱਧ ਸਭ ਤੋਂ ਵੱਧ ਜਾਂਦਾ ਜੀ ਮੋਹਾਲੀ ਦੇ ਪਲਾਂਟ, ਕਿਉਂਕਿ ਉਰੇ ਬਹੁਤ ਵਧੀਆ ਫਾਰਮ ਹੈ, ਹਰੇਕ ਘਰ 'ਚ ਪਸ਼ੂ ਹੈ ਜੀ।
ਬਿਲਕੁਲ।
ਤੇ ਬਹੁਤ ਜ਼ਿਆਦਾ ਦਿੱਕਤਾਂ ਨਾਲ ਫਾਰਮਰਾਂ ਨੂੰ ਜੂਝਣਾ ਪੈਂਦਾ, ਕਿਉਂਕਿ ਸਾਹ ਵਾਲੀ ਚੀਜ਼ ਹੈ, ਕਦੋਂ ਕੀ ਜਾਨੀ ਨੁਕਸਾਨ ਹੋ ਜਾਵੇ ਕੁਝ ਨਹੀਂ ਪਤਾ ਲੱਗਦਾ ਜੀ। ਤੇ ਬਹੁਤ ਵਧੀਆ ਮੁੱਦਾ ਚੱਕਿਆ। ਤੇ ਇੱਕ ਸਾਨੂੰ ਜੀ ਜਦੋਂ ਆਪਣੀ ਗਾਂ ਬਿਮਾਰ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਇੱਕ ਖੂਨ ਦਾ ਟੈਸਟ ਕਰਾ ਕੇ ਸਾਨੂੰ ਬਿਮਾਰੀ ਦਾ ਪਤਾ ਲੱਗ ਜਾਂਦਾ।
ਬਿਲਕੁਲ।
ਨਹੀਂ ਜਿਹੜੇ ਡਾਕਟਰ ਉਹ 5-7 ਦਿਨ ਉਲਝਾਈ ਜਾਂਦੇ ਜੀ ਐਵੇਂ। ਤੇ ਖੂਨ ਲੈ ਕੇ ਮੋਹਾਲੋਂ ਜਾਣਾ ਪੈਂਦਾ ਜੀ ਨਵਾਂ ਸ਼ਹਿਰ ਕੋਲ। ਪੰਜਾਬ 'ਚ ਆਪਣੇ ਬਲਾਚੌਰ ਹਲਕੇ 'ਚ ਕਾਠਗੜ੍ਹ ਹਸਪੀਟਲ ਹੈ, ਉੱਥੇ ਡਾਕਟਰ ਨਹੀਂ ਜੀ ਹੈਗਾ। ਤੇ 15 ਹਸਪੀਟਲ ਹੈ ਤੇ ਉਹਨਾਂ ਮਗਰ ਇੱਕ ਡਾਕਟਰ ਹੈ, ਸ਼ਾਇਦ ਉਹ ਵੀ ਬਦਲੀ ਕਰਵਾ ਗਏ ਜੀ।
ਬਿਲਕੁਲ ਜੀ।
ਤੇ ਉਸ ਮੁੱਦੇ ਨੂੰ ਕਿਵੇਂ ਦੇਖ ਰਹੇ ਹੋ ਜੀ?
ਉਹੀ ਮੁੱਦਾ ਲੈ ਕੇ ਅਸੀਂ ਲੋਕਾਂ ਵਿੱਚ ਗਏ ਹਾਂ। ਸਭ ਤੋਂ ਵੱਡੀ ਸਮੱਸਿਆ ਅੱਜ ਦੇ ਦਿਨ ਆਹੀ ਹੈ ਕਿ ਜਿਹੜੇ ਮੁੱਦੇ ਤੇ ਬਲਾਚੌਰ ਵਿੱਚ ਗੱਲ ਹੋਣੀ ਚਾਹੀਦੀ, ਉਹ ਗੱਲ ਹੁੰਦੀ ਨਹੀਂ ਪਈ। ਸਾਡੇ ਕੋਲ ਬਲਾਚੌਰ ਵਿੱਚ 15 ਹਸਪੀਟਲ ਹੈ, 2 ਡਿਸਪੈਂਸਰੀ ਹੈ।
ਹਾਂਜੀ।
ਉਹਨਾਂ ਦੇ ਮਗਰ ਸਾਡੇ ਕੋਲ ਸਿਰਫ 2 ਡਾਕਟਰ ਆ, ਦੋਨੋਂ ਹੀ, ਇੱਕ ਸਾਵੇ ਲੱਗਿਆ ਹੋਇਆ, ਇੱਕ ਚਣਿਆਣੀ ਲੱਗਿਆ ਹੋਇਆ, ਹੋਰ ਇਸ ਤੋਂ ਇਲਾਵਾ ਕੋਈ ਡਾਕਟਰ ਨਹੀਂ ਹੈਗਾ। ਤੇ ਸਮੱਸਿਆ ਬ੍ਰਦਰ ਬਹੁਤ ਆਉਂਦੀਆਂ ਪਈਆਂ। ਪਹਿਲੀ ਸਮੱਸਿਆ ਅਗਰ ਅਸੀਂ ਤੁਸੀਂ ਗੱਲ ਕਰਿਆ ਚਾਹੁੰਦੇ ਹਾਂ, ਨਰੇਗਾ ਵਿੱਚ ਸਾਡੇ ਕੋਲ ਕੈਟਲ ਸ਼ੈੱਡ ਮਿਲਦੇ ਆ। ਜਿਹੜੀ ਉਹ ਕੈਟਲ ਸ਼ੈੱਡ ਹੈ, ਉਹਦੇ ਲਈ ਸੈਂਕੀ ਦੇ ਅਫਸਰ ਦੇ ਹੋਣੇ ਆ, ਵੈਟਰਨਿਟੀ ਅਫਸਰ ਦੇ, ਉਹ ਸਾਡੇ ਕੋਲ ਹੈ ਹੀ ਨਹੀਂ। ਜਿਹੜੇ ਸਾਡੇ ਕੋਲ ਕੈਟਲ ਹੈਗੀ ਹੈ, ਉਹਨਾਂ ਦੀ ਅਗਰ ਅਸੀਂ ਇੰਸ਼ੋਰੈਂਸ ਕਰਨੀ ਹੈ, ਉਹਦਾ ਹੈਲਥ ਚੈੱਕਅਪ ਕਰਾਉਣਾ ਪੈਂਦਾ, ਉਹ ਕਿਹਨਾਂ ਨੇ ਕਰਨਾ? ਵੈਟਰਨਿਟੀ ਅਫਸਰ ਨੇ, ਉਹ ਸਾਡੇ ਕੋਲ ਹੈ ਹੀ ਨਹੀਂ ਹੈਗੇ। ਅਗਰ ਸਾਡਾ ਪਸ਼ੂ ਕਿਸੇ ਕਾਰਨ ਉਹਦੀ ਡੈਥ ਹੋ ਜਾਂਦੀ, ਉਹਦਾ ਪੋਸਟਮਾਰਟਮ ਕਰਨਾ, ਜਾਂ ਅਗਰ ਕਿਸੇ ਨੇ ਇੰਸ਼ੋਰੈਂਸ ਕਰਾਈ ਹੋਈ ਹੈ, ਉਹਦੇ ਪੈਸੇ ਮਿਲਨੇ, ਉਹ ਕਿਹਨਾਂ ਨੇ ਕਰਨੇ? ਵੈਟਰਨਿਟੀ ਅਫਸਰ, ਸਾਡੇ ਕੋਲ ਹੈ ਹੀ ਨਹੀਂ ਹੈਗੇ। ਔਰ ਪਿਛਲੀ ਸਰਕਾਰ ਦੇ ਟਾਈਮ ਤੇ ਅਸੀਂ ਡੇਅਰੀ ਫਾਰਮਿੰਗ ਨੂੰ ਪ੍ਰਫੁੱਲਿਤ ਕਰਨ ਲਈ ਬਹੁਤ ਮਿਹਨਤ ਕੀਤੀ। ਅਸੀਂ ਵੇਰਕਾ ਦੀ ਪਿੰਡ ਪਿੰਡ ਸੁਸਾਇਟੀ ਖੋਲ੍ਹਾਈਆਂ, ਅਸੀਂ BMC ਲੈ ਕੇ ਆਏ। ਸਾਡਾ ਅੱਧਾ ਏਰੀਆ ਹੁਸ਼ਿਆਰਪੁਰ ਨਾਲ ਜੁੜਿਆ ਹੋਇਆ ਸੀ, ਜਿੱਥੇ 5 ਰੁਪਏ ਘੱਟ ਰੇਟ ਮਿਲਦਾ ਸੀਗਾ।
ਬਿਲਕੁਲ ਜੀ।
ਚੌਧਰੀ ਦਰਸ਼ਨ ਲਾਲ ਮੰਗੂਪੁਰ ਜੀ, ਮੇਰੇ ਪਿਤਾ ਜੀ ਨੇ ਬੜੀ ਮਿਹਨਤ ਕੀਤੀ ਇਸ ਲਈ ਸਾਨੂੰ ਮੋਹਾਲੀ ਨਾਲ ਜੋੜਿਆ, ਜਿਹਦੇ ਨਾਲ ਜਿਹੜਾ ਕਰੋੜਾਂ ਰੁਪਏ ਦਾ ਸਾਡਾ ਇੱਥੇ ਬਲਾਚੌਰ ਦਾ ਫਾਇਦਾ ਹੋਇਆ। ਅੱਜ ਦੇ ਦਿਨ ਇਸੇ ਗੱਲ ਦਾ ਅਫਸੋਸ ਹੈ ਕਿ ਜੋ 5 ਸਾਲ ਅਸੀਂ ਮਿਹਨਤ ਕੀਤੀ ਸੀ, ਆ ਹੋਰ ਅੱਗੇ ਵਧਣੀ ਚਾਹੀਦੀ ਸੀ। ਸਰਕਾਰ ਕਿਸੇ ਦੀ ਆਵੇ, MLA ਕੋਈ ਵੀ ਬਣੇ, ਉਹਨਾਂ ਦਾ ਫਰਜ਼ ਬਣਦਾ ਕਿ ਇਹਦੇ ਵਿੱਚ ਹੋਰ ਫੈਸਿਲਿਟੀਆਂ ਲੈ ਕੇ ਆਉਣ, ਹੋਰ ਵਾਧਾ ਕਰਨ, ਹੋਰ ਆਪਣੇ ਲੋਕਾਂ ਦਾ ਭਲਾ ਕਰਨ। ਉਹ ਤਾਂ ਹੁੰਦਾ ਨਹੀਂ ਪਿਆ ਹੈਗਾ। ਇਸੇ ਚੀਜ਼ ਦਾ ਅਫਸੋਸ ਹੈ, ਇਸੇ ਕਰਕੇ ਅਸੀਂ ਲੋਕਾਂ ਵਿੱਚ ਗਏ ਹਾਂ।
ਕਿਸ ਟਾਈਪ ਦੇ ਹਸਪੀਟਲ ਹੋਣੇ ਚਾਹੀਦੇ ਹੈ ਬਲਾਚੌਰ ਹਲਕੇ 'ਚ? ਕਿਉਂਕਿ ਜਿਹੜਾ ਮੰਡ ਏਰੀਆ ਹੈ, ਸਾਡੇ ਵਾਲਾ ਏਰੀਆ ਹੈ ਜੀ, ਬਲਾਚੌਰ ਹਲਕੇ 'ਚ ਮੰਡੇਰਾ, ਪਨਿਆਲੇ ਹੋ ਗਿਆ ਜੀ, ਬੇਲਾ ਤਾਜੋਵਾਲ ਹੋ ਗਿਆ, ਕਾਫੀ ਜ਼ਿਆਦਾ ਪਸ਼ੂ ਧਨ ਹੈ। ਚਾਹੇ ਆਪਾਂ ਖਾਲਸਾ ਡੇਅਰੀ ਫਾਰਮ ਦੀ ਗੱਲ ਕਰੀਏ ਜੀ, ਹੋਰ ਵੀ ਕਈ ਡੇਅਰੀ ਫਾਰਮ ਹੈ। ਇੱਕ ਆਪਣਾ ਚੌਰੀ ਡੇਅਰੀ ਫਾਰਮ ਹੈ, ਹੱਕਲਾ ਡੇਅਰੀ ਫਾਰਮ, ਉਹ ਮੁੰਡਾ PDF 'ਚ ਚੌਥੇ ਨੰਬਰ ਤੇ ਆਇਆ ਜੀ।
ਠੀਕ ਹੈ।
ਆਪਣੀ ਗਾਂ ਲੈ ਕੇ ਗਿਆ ਤਾਂ ਬਿਊਟੀ ਕੰਪੀਟੀਸ਼ਨ 'ਚ, ਤੇ ਇੱਕ ਗਾਂ ਉਹਦੀ 10th number ਤੇ ਆਈ ਜਰਸੀ 'ਚ, ਤੇ ਹੁਣ ਅਗਲੀ ਵਾਰ ਮਿਲਕਿੰਗ 'ਚ ਵੀ। ਤੇ ਕੋਈ ਉਹਦੀ ਗਾਂ ਨੂੰ ਦਿੱਕਤ ਆ ਜਾਵੇ ਤਾਂ ਉਹਨੂੰ ਦੋਰਾਹੇ ਤੋਂ ਬੰਦਾ ਸੱਦਣਾ ਪੈਂਦਾ ਜੀ, ਪ੍ਰਾਈਵੇਟ ਲੈਬੋਰਟਰੀ ਦਾ ਟੈਸਟ ਦੇਣਾ ਪੈਂਦਾ, ਦੂਏ ਦਿਨ ਉਹਦੀ ਰਿਪੋਰਟ ਆਉਂਦੀ। ਜੇ ਆਪਣੇ ਬਲਾਚੌਰ ਹਲਕੇ 'ਚ ਕੋਈ ਵਧੀਆ ਹਸਪੀਟਲ ਹੋਵੇ, ਚਾਹੇ ਕਾਠਗੜ੍ਹ ਹੋਵੇ, ਚਾਹੇ ਬਲਾਚੌਰ ਹੋਵੇ, ਤਾਂ ਸ਼ਾਇਦ ਸਾਨੂੰ ਇੰਨੀਆਂ ਦਿੱਕਤਾਂ ਦਾ ਸਾਹਮਣਾ ਹੀ ਨਾ ਕਰਨਾ ਪਵੇ ਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਪਹਿਲਾਂ ਬਲਾਚੌਰ ਵਿੱਚ ਨਵਾਂ ਹਸਪੀਟਲ ਮੰਗਣ ਦੀ ਜਗ੍ਹਾ ਸਾਨੂੰ ਗੌਰਮੈਂਟ ਤੋਂ ਆਹ ਮੰਗ ਕਰਨੀ ਚਾਹੀਦੀ ਕਿ ਜਿਹੜੇ ਸਾਡੇ ਹਸਪੀਟਲ ਦੇ ਡਿਸਪੈਂਸਰੀ ਆਲਰੇਡੀ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਆ ਉਹ ਕੰਪਲੀਟ ਕਰਕੇ ਦੇਣ, ਜਿਹੜੇ ਉੱਥੇ ਡਾਕਟਰ ਚਾਹੀਦੇ ਉਹ ਡਾਕਟਰ ਲਿਆ ਕੇ ਦੇਣ। ਉਸ ਤੋਂ ਬਾਅਦ ਜਿਹੜੀ ਸਾਡੀ ਲੈਬ ਦੀ ਆਪਾਂ ਗੱਲ ਕਰਦੇ ਹਾਂ, ਲੈਬ ਜਿਹੜੀ ਮਹਾਲੋਂ ਹੈਵੀ ਹੈਗੀ ਆ, ਉੱਥੇ ਇੱਕ ਇੱਕ ਟੈਕਨੀਸ਼ੀਅਨ ਹੈ, ਉਹ 12 ਵਜੇ ਤੋਂ ਬਾਅਦ ਕੋਈ ਟੈਸਟ ਨਹੀਂ ਲੈਂਦੇ। ਸਾਡੇ ਬਲਾਚੌਰ ਤੋਂ ਅਗਰ ਕੋਈ ਉੱਥੇ ਜਾਂਦਾ ਹੈਗਾ ਬਲੱਡ ਲੈ ਕੇ, 12 ਵਜੇ ਤੋਂ ਉਹ ਵਾਪਸ ਭੇਜ ਦਿੰਦੇ ਆ।
ਬਿਲਕੁਲ ਜੀ,
ਫਿਰ ਹਾਰ ਥੱਕ ਕੇ ਸਾਨੂੰ ਕਿੱਥੇ ਜਾਣਾ ਪੈਂਦਾ? ਮੋਰਿੰਡੇ ਜਾਣਾ ਪੈਂਦਾ, ਉੱਥੇ ਪ੍ਰਾਈਵੇਟ ਲੈਬ ਵਿੱਚ ਜਾਣਾ ਪੈਂਦਾ, ਪ੍ਰਾਈਵੇਟ ਡਾਕਟਰਾਂ ਕੋਲ ਜਾਣਾ ਪੈਂਦਾ।
ਬਿਲਕੁਲ,
ਸਾਨੂੰ ਬਲਾਚੌਰ ਨੂੰ ਤਾਂ ਅੱਜ ਦੇ ਦਿਨ ਦੋਨੋਂ ਹੱਥਾਂ ਨਾਲ ਲੁੱਟਦੇ ਪਏ ਆ। ਅਸੀਂ ਬੜਾ ਹੀ ਗਰੀਬ ਤੇ ਪਿਛੜਿਆ ਹੋਇਆ ਇਲਾਕਾ, ਬੜੀ ਅਸੀਂ ਮਿਹਨਤ ਕਰਕੇ ਲੋਕਾਂ ਦੇ ਬਰਾਬਰ ਆਉਂਦੇ ਪਏ ਆ। ਇੱਕ ਪਾਸੇ ਜਿੱਥੇ ਗੌਰਮੈਂਟ ਗੱਲ ਕਰਦੀ ਪਈ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਲੋਕੀ ਵੱਖ-ਵੱਖ ਧੰਦੇ ਕਰਨ ਤਾਂ ਉਹਦੇ ਵਿੱਚ ਕਾਮਯਾਬ ਹੋਣ, ਸਾਡੀ ਨੌਜਵਾਨ ਪੀੜ੍ਹੀ ਬਾਹਰ ਨਾ ਜਾਵੇ। ਆ ਬਾਹਰ ਤੁਸੀਂ ਮੈਨੂੰ ਦੱਸ ਤਾਂ ਦਿਓ, ਭੇਜਦੀ ਤਾਂ ਗੌਰਮੈਂਟ ਆਪ ਹੈ। ਅਗਰ ਗੌਰਮੈਂਟ ਸਾਨੂੰ ਸਹੂਲਤ ਦੇਵੇ, ਸਾਡੇ ਬਲਾਚੌਰ ਵਿੱਚ 15-15 ਲੱਖ ਦੇ ਪਸ਼ੂ ਧਨ ਹੈ ਔਰ ਪੂਰੇ ਪੰਜਾਬ ਵਿੱਚ ਜਿੱਥੇ ਜਿੱਥੇ ਕੰਪੀਟੀਸ਼ਨ ਆਉਂਦੇ, ਪਹਿਲੇ, ਦੂਜੇ, ਤੀਜੇ ਨੰਬਰ ਤੇ ਇੱਥੇ ਆਉਂਦੇ ਆ ਸਾਡੇ।
ਬਿਲਕੁਲ, ਬਿਲਕੁਲ ਜੀ।
ਪਰ ਉਸ ਤੋਂ ਬਾਅਦ ਵੀ ਜਿਹੜੀਆਂ ਫੈਸਿਲਿਟੀਜ਼ ਹੈਗੀਆਂ ਉਹ ਸਾਨੂੰ ਦਿੱਤੀਆਂ ਨਹੀਂ ਜਾ ਰਹੀਆਂ ਹੈਗੀਆਂ। ਫਿਰ ਸਾਨੂੰ ਆਪਣੀ ਐਜ਼ ਏ ਆਪੋਜੀਸ਼ਨ ਅਜੇ ਮੰਗੂਪੁਰ ਤਾਂ ਆਪਣੀ ਆਵਾਜ਼ ਚੱਕੂਗਾ, ਚਾਹੇ ਕਿਸੇ ਨੂੰ ਚੰਗੀ ਲੱਗੇ ਚਾਹੇ ਮਾੜੀ ਲੱਗੇ।
ਸਰ, ਜਿਹੜੇ ਡੇਅਰੀ ਫਾਰਮ ਦਾ ਧੰਦਾ ਕਰਦੇ ਆ ਜੀ, ਉਹਨਾਂ ਲਈ ਤਾਂ ਬਹੁਤ ਵਧੀਆ ਚੰਗੀ ਗੱਲ ਇਹ ਲੱਗੀ ਹੈ ਜੀ। ਮੈਨੂੰ ਵੀ ਬਹੁਤ ਖੁਸ਼ੀ ਹੋਈ ਵੀ ਫਾਈਨਲੀ ਕੋਈ ਤਾਂ ਬੋਲਿਆ ਜੀ।
Thank you ਜੀ।
ਤੇ ਆਪਾਂ ਕੀ ਸੋਚ ਰੱਖਦੇ ਹੋ ਅੱਗੇ ਲਈ, ਜੇ ਤੁਸੀਂ ਪਾਵਰ ਦੇ ਵਿੱਚ ਆਉਂਦੇ ਹੋ, ਕਿੱਥੋਂ ਤੱਕ ਡੇਅਰੀ ਫਾਰਮਿੰਗ ਦੀ ਗੱਲ ਚੱਕੋਗੇ ਜੀ?
ਮੇਰਾ ਮੰਨਣਾ ਹੈ ਕਿ ਸਾਨੂੰ ਜਦ ਏਰੀਆ ਅਸੀਂ ਡਿਵਾਈਡ ਕਰਦੇ ਹਾਂ ਤਾਂ ਦੁਆਬੇ ਵਿੱਚ ਡੇਅਰੀ ਫਾਰਮਿੰਗ ਲਈ ਸਭ ਤੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ, ਸਭ ਤੋਂ ਜ਼ਿਆਦਾ ਇੱਥੇ ਹਸਪੀਟਲ ਦੇਣੇ ਚਾਹੀਦੇ, state of the art hospital ਦੇਣੇ ਚਾਹੀਦੇ ਆ। ਸੀਮਨਸ ਜਿਹੜੇ ਹੈਗੇ ਆ, ਜਿੱਦਾਂ ਗਾਵਾਂ ਦਾ ਹੈਗਾ ਕਿ ਲਓ ਜੀ ਜਿਹੜੇ ਸੀਮਨਸ ਆਉਂਦੇ ਆ ਉਹਦੇ ਵਿੱਚ ਬੁੱਲ ਨਹੀਂ ਹੁੰਦਾ ਕਿ ਸਿਰਫ ਕਾਓ ਹੋਣ, ਠੀਕ ਹੈ, ਠੀਕ ਹੈ ਜੀ।
ਹਾਂਜੀ, ਸੈਕਸੁਅਲ ਸੀਮਨ ਕਹਿ ਦਿੰਦੇ ਜੀ ਆਪਾਂ।
ਹਾਂ, ਮੈਨੂੰ ਟੈਕਨੀਕਲ ਉਹਦਾ ਨਾਮ ਨਹੀਂ ਪਤਾ।
ਹਾਂਜੀ ਹਾਂਜੀ
ਮੇਰਾ ਮੰਨਣਾ ਕਿ ਆ ਮੱਝਾਂ ਵਿੱਚ ਵੀ ਇੱਦਾਂ ਦਾ ਕੁਝ ਕਰਕੇ ਲਿਆਉਣਾ ਚਾਹੀਦਾ ਗੌਰਮੈਂਟ ਨੂੰ।
ਮੱਝਾਂ ਵਿੱਚ ਵੀ ਸੈਕਸਡ ਆਉਂਦੇ ਆ ਜੀ। ਜਿੱਦਾਂ ਹੁਣ ਹਰਿਆਣੇ ਦੇ ਵਿੱਚ ਹੈ ਨਾ ਜੀ, ਉਹਨਾਂ ਨੇ ਏਰੀਆ ਡਿਵਾਈਡ ਕੀਤੇ ਹੋਏ ਆ ਜੀ। ਉੱਥੇ ਡਾਕਟਰ ਜਾਂਦਾ ਜੀ, ਏ ਗ੍ਰੇਡ ਵਾਲੇ ਪਿੰਡ ਹੈ, ਬੀ ਗ੍ਰੇਡ ਵਾਲੇ, ਸੀ ਗ੍ਰੇਡ ਵਾਲੇ। ਏ ਗ੍ਰੇਡ ਵਾਲੇ ਪਿੰਡ ਹੈ, ਉੱਥੇ ਜ਼ਿਆਦਾ ਵਧੀਆ ਮੱਝਾਂ ਹੈ ਜੀ, ਟੌਪ ਕੁਆਲਿਟੀ 20-25। ਉਹਨਾਂ ਦੇ ਜਿਹੜਾ ਸੀਮਨ ਬਣਾਉਣਾ ਉਹ ਸਰਕਾਰ ਦਿੰਦੀ ਹੈ ਜੀ, ਡਾਕਟਰ ਦੀ ਫੀਸ ਵੀ ਨਹੀਂ ਲੱਗਦੀ ਤੇ ਉਹ ਸੀਮਨ ਵੀ ਪੂਰਾ ਸੈਕਸਡ ਹੁੰਦਾ ਵੀ ਕੱਟੀ ਆਉਂਗੇ ਉਹਦੀ। ਤੇ ਉਹ ਫਿਰ 25-26 ਲੀਟਰ ਤੇ ਸਟਾਰਟਿੰਗ ਹੁੰਦੀ ਹੈ ਜੀ ਉਹਨਾਂ ਦੇ ਪਸ਼ੂਆਂ ਦੀ। ਕਿਉਂ ਹਰਿਆਣਾ ਮੱਝਾਂ 'ਚ ਸਾਤੇ ਹੋ ਗਏ ਹੈ ਇਸ ਗੱਲ ਕਰਕੇ। ਇੱਦਾਂ ਦੀ ਨੀਤੀ ਬਣਾਉਣੀ ਚਾਹੀਦੀ ਹੈ। ਤੁਸੀਂ ਇਹ ਗੱਲ ਨੂੰ ਚੱਕੂਗੇ ਅੱਗੇ ਜਾ ਕੇ?
100%। ਦੇਖੋ, ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੀ ਆ ਨੌਲੇਜ ਵਿੱਚ ਨਹੀਂ ਸੀਗਾ ਕਿ ਮੱਝਾਂ ਵਿੱਚ ਵੀ ਸਾਡੇ ਜਿਹੜਾ ਹੈਗਾ ਸੀਮਨਸ ਨੂੰ ਅੱਧਾ ਡਿਵਾਈਡ ਕਰਨ ਦਾ ਕੰਮ ਆ ਚੁੱਕਾ।
ਹਾਂਜੀ, ਆ ਚੁੱਕਾ ਹੈ।
ਅਗਰ ਆ ਚੁੱਕਾ ਤਾਂ ਮੈਂ ਭਗਵੰਤ ਮਾਨ ਗੌਰਮੈਂਟ ਨੂੰ ਆ ਬੇਨਤੀ ਕਰਦਾ ਕਿ ਇੰਨੇ ਪਿੱਛੇ ਹੋ ਕੇ ਨਾ ਚੱਲੋ, ਕਿ ਤੁਹਾਡਾ ਫਰਜ਼ ਬਣਦਾ ਕਿ ਅਗਰ ਹਰਿਆਣੇ ਵਾਲੇ ਕਰ ਸਕਦੇ ਆ ਤਾਂ ਪੰਜਾਬ ਵਿੱਚ ਤਾਂ ਤੁਸੀਂ ਉਹ ਫੈਸਿਲਿਟੀ ਸਿਰਫ ਪ੍ਰੋਵਾਈਡ ਕਰਨੀ, ਉਹ ਲੈ ਕੇ ਆਓ, ਇੱਥੇ ਪ੍ਰੋਵਾਈਡ ਕਰੋ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਾਰੇ ਲੋਕਾਂ ਨਾਲ ਕਿ ਜਿੱਥੇ ਸਾਡੇ ਪਸ਼ੂ ਧਨ ਜਿਨ੍ਹਾਂ ਜਿਨ੍ਹਾਂ ਨੇ ਰੱਖਿਆ ਹੈਗਾ ਔਰ ਤੁਹਾਡੀ ਗੱਲ ਚੱਕਣ ਦੀ ਗੱਲ ਹੈਗੀ ਹੈ, ਅਜੇ ਮੰਗੂਪੁਰ ਵੱਧ ਚੜ੍ਹ ਕੇ ਜਿੱਦਾਂ ਵੀ ਆਪਣੀ ਆਵਾਜ਼ ਬੁਲੰਦ ਕਰਨੀ ਪਈ ਔਰ ਚੱਕੂਗਾ, ਔਰ ਜਿਹੜੀਆਂ ਫੈਸਿਲਿਟੀਜ਼ ਬਲਾਚੌਰ ਵਿੱਚ ਚਾਹੀਦੀਆਂ ਔਰ ਜਿਹੜੇ ਕੰਮ ਪੰਜਾਬ ਵਿੱਚ ਹੋਣੇ ਚਾਹੀਦੇ ਹੈਗੇ, ਉਹਦੀ ਆਵਾਜ਼ ਅਸੀਂ ਹਮੇਸ਼ਾ ਬੁਲੰਦ ਕਰਾਂਗੇ।
ਤੇ ਸਰ ਇੱਕ ਹੋਰ ਹੈ ਜੀ ਗੱਲ ਵੀ ਜਿੱਦਾਂ ਤੁਸੀਂ ਪਹਿਲਾਂ ਇੰਸ਼ੋਰੈਂਸ ਦੀ ਗੱਲ ਕੀਤੀ ਹੈ ਵੀ ਜਿਹੜੇ ਇੰਸ਼ੋਰੈਂਸ ਹੁੰਦੀ ਹੈ, ਉਹ ਇੱਕ ਜਿਹੜੀ ਸਰਕਾਰ ਦੀ ਨੀਤੀ ਹੈ ਨਾ ਜੀ, ਉਹ ਤਿੰਨ ਕੁ ਗਾਈਆਂ ਦੀ ਹੈ ਜੀ, ਵੀ ਚਾਹੇ ਤੁਹਾਡੇ ਕੋਲ 50 ਗਾਈਆਂ ਚਾਹੇ 100 ਗਾਈਆਂ, ਵੀ ਤਿੰਨ ਗਾਈਆਂ ਦੀ ਇੰਸ਼ੋਰੈਂਸ ਸਰਕਾਰ ਬਹੁਤ ਘੱਟ ਰੇਟ 'ਚ ਕਰਦੀ ਹੈ।
ਠੀਕ ਹੈ ਜੀ,
ਸਿਰਫ ਤਿੰਨ ਗਾਈਆਂ ਹੀ ਕਿਉਂ? 100-150 ਗਾਈ ਦਾ ਫਾਰਮ ਹੈ ਜੀ, ਬ੍ਰਦਰਸ ਡੇਅਰੀ ਫਾਰਮ, ਸਰਪੰਚ ਵੀ ਬਣੇ ਹੈ ਜੀ ਹੁਣ ਰਾਮਪਾਲ ਭਾਜੀ, 150 ਗਾਈ ਹੈ ਜੀ ਉਹਨਾਂ ਕੋਲ।
ਬਿਲਕੁਲ।
ਜਦ ਉਹਨਾਂ ਦਾ ਇੰਸ਼ੋਰੈਂਸ ਵਧੀਆ ਸਰਕਾਰ ਵੱਲੋਂ ਹੋਵੇ ਜੀ ਵੀ 150 ਗਾਈ ਦੇ ਪੈਸੇ ਬਾਕੀ ਪ੍ਰਾਈਵੇਟ ਕੰਪਨੀਆਂ ਤੋਂ ਘੱਟ ਲੈ ਲਵੇ। ਸਮਝ ਰਹੇ ਹੋ ਜੀ ਤੁਸੀਂ ਮੇਰੀ ਗੱਲ ਨੂੰ? ਵੀ ਹਾਂਜੀ।
ਹਾਂ, ਮੈਂ ਸਮਝ ਰਿਹਾ।
ਤੇ ਉਹਦਾ ਪੁਖਤਾ ਜੋ ਵੀ ਬਣਦਾ ਸਰਦਾ, ਵੈਸੇ ਤਾਂ ਨੁਕਸਾਨ ਹੋਵੇ ਨਾ ਡੇਅਰੀ ਫਾਰਮਿੰਗ ਜੇ ਹੁੰਦਾ ਵੀ ਜੇ ਸਰਕਾਰ ਹੈਲਪ ਲਵੇ ਤਾਂ ਡੇਅਰੀ ਫਾਰਮ ਕਦੇ ਬੰਦੇ ਨਾ ਹੋਣ ਜੀ।
ਐਗਜ਼ੈਕਟਲੀ, ਜਿਹੜੀ ਤੁਸੀਂ ਬ੍ਰਦਰ ਆ ਗੱਲ ਕਹੀ ਹੈ, ਮੈਂ ਵੀ ਇਸੇ ਚੀਜ਼ ਨਾਲ ਐਗਰੀ ਕਰਦਾ। ਜਦ ਗੌਰਮੈਂਟ ਇਸ ਚੀਜ਼ ਤੇ ਗੱਲ ਕਰਦੀ ਹੈ ਕਿ ਇੰਡਸਟਰੀਲਾਈਜੇਸ਼ਨ ਪ੍ਰਮੋਟ ਕਰਦੀ ਪਈ ਹੈ, ਅਗਰ ਉਹਦੇ ਨਾਲ ਜਿਹੜਾ ਕਿਸਾਨੀ ਕਿਰਤ ਹੈਗਾ, ਕਿਉਂਕਿ ਸਾਡਾ ਜਿਹੜਾ ਆਹ ਕਿਰਤ ਵੀ ਹੈਗਾ ਆਹ ਵੀ ਕਿਸਾਨੀ ਕਿਰਤ ਦੇ ਨਾਲ ਜੁੜਿਆ ਹੋਇਆ, ਇਹਦੇ ਵਿੱਚ ਹੀ ਆਉਂਦਾ।
ਬਿਲਕੁਲ।
ਅਗਰ ਤੁਸੀਂ ਇਹਨਾਂ ਨੂੰ ਪ੍ਰਮੋਟ ਕਰਿਆ ਚਾਹੁੰਦੇ ਆ ਤਾਂ ਇਹਦੇ ਲਈ ਤੁਹਾਨੂੰ ਜਿਹੜੀਆਂ ਤੁਸੀਂ ਇੰਡਸਟਰੀਅਲਿਸਟ ਨੂੰ ਫੈਸਿਲਿਟੀਜ਼ ਦਿੰਦੇ ਆ, ਉਹਨਾਂ ਨੂੰ ਕੰਸੈਸ਼ਨ ਦਿੰਦੇ ਆ, ਉਹਨਾਂ ਨੂੰ ਰਿਬੇਟ ਦਿੰਦੇ ਆ, ਤੁਹਾਨੂੰ ਆਹ ਕਿਸਾਨੀ ਵਿੱਚ, ਡੇਅਰੀ ਫਾਰਮਿੰਗ ਵਿੱਚ ਆ ਲੈ ਕੇ ਆਣੇ ਪਊਗੇ ਤਾਂ ਸਾਡੇ ਲੋਕੀ ਤਰੱਕੀ ਦੇ ਰਾਹ ਤੇ ਤੁਰੂਗੇ। ਪਰ ਗੌਰਮੈਂਟ ਦਾ ਸਭ ਤੋਂ ਜ਼ਿਆਦਾ ਅਫਸੋਸ ਆਹੀ ਹੈ ਕਿ ਇੱਧਰ ਹਜੇ ਧਿਆਨ ਘੱਟ ਹੈ।
ਹਾਂਜੀ, ਤੇ ਸਾਡੇ CM ਸਾਹਿਬ ਕਹਿ ਰਹੇ ਹੈ ਜੀ ਹਰੇਕ ਸਟੇਟ ਤੋਂ ਵੀ ਸਹਾਇਕ ਧੰਦਿਆਂ ਵੱਲ ਵਧੋ, ਝੋਨਾ ਨਾ ਲਾਵੋ। ਝੋਨੇ ਦੀ ਜੋ ਦੁਰਦਸ਼ਾ ਹੋਈ ਜੀ ਉਹ ਤੁਹਾਨੂੰ ਵੀ ਪਤਾ ਹੈ ਜੀ।
ਬਿਲਕੁਲ
ਵੀ ਇਹ ਸਭ ਤੋਂ ਬੈਸਟ ਖੇਤੀ ਦਾ ਸਹਾਇਕ ਧੰਦਾ ਹੈ ਜੀ। ਸਾਡੇ ਏਰੀਏ 'ਚ ਜ਼ਮੀਨਾਂ ਵੀ ਘੱਟ ਹੈ ਜੀ, 10 ਕਿੱਲੇ 5 ਕਿੱਲੇ, ਮਾਲਵੇ 'ਚ ਤਾਂ ਖੁੱਲ੍ਹੀਆਂ ਹੈ ਜੀ।
ਬਿਲਕੁਲ। 5 ਕਿੱਲੇ ਵੀ ਸਾਡੇ ਕੋਲ ਕਿੱਥੇ ਹੈ ਜੀ, ਅਸੀਂ ਤਾਂ ਕਨਾਲਾਂ ਵਾਲੇ ਵਿੱਚ ਆ, ਕੋਈ 4 ਕਨਾਲ ਲੈ ਕੇ ਬੈਠਾ, ਕੋਈ 6 ਕਨਾਲ ਲੈ ਕੇ ਬੈਠਾ।
ਤੇ
ਸਾਡੇ ਇਲਾਕੇ ਵਿੱਚ ਜ਼ਮੀਨਾਂ ਸਾਡੇ ਕੋਲ ਹੈ ਨਹੀਂ ਹੈਗਾ।
ਬਿਲਕੁਲ ਜੀ,
ਔਰ ਜਦ ਅਸੀਂ ਬੰਨ ਦੇ ਨਾਲ ਬੈਠੇ ਹਾਂ, ਤੁਸੀਂ ਦੇਖੋ ਅਗਰ ਥੋੜ੍ਹੀ ਮੋਟੀ ਜ਼ਮੀਨ ਆਉਂਦੀ ਵੀ ਹੈ, ਉਹ ਸਾਡੀ ਫੋਰੈਸਟ ਦੇ ਵਿੱਚ ਆਉਂਦੀ ਹੈ। ਉੱਥੇ ਸਾਨੂੰ ਡਿਪਾਰਟਮੈਂਟ ਕਹਿ ਦਿੰਦਾ ਕਿ ਤੁਸੀਂ ਖੇਤੀ ਨਹੀਂ ਕਰ ਸਕਦੇ ਹੈਗੇ, ਦਫਾ 4 ਲੱਗਦੀ, ਦਫਾ 5 ਲੱਗਦੀ ਹੈ। ਅਗਰ ਪੰਜਾਬ ਵਿੱਚ ਕਿਸੇ ਹੋਰ ਜਗ੍ਹਾ ਕੋਈ ਝੋਨਾ ਲਾਉਂਦਾ, ਕਣਕ ਲਾਉਂਦਾ, ਅਗਰ ਉਹਨੂੰ ਕੋਈ ਨੁਕਸਾਨ ਹੁੰਦਾ ਤਾਂ ਗੌਰਮੈਂਟ ਉਹਨੂੰ ਕੁਛ ਨਾ ਕੁਛ ਪੇ ਕਰਦੀ ਹੈ। ਸਾਡਾ ਤਾਂ ਜਿੰਨਾ ਵੀ ਨੁਕਸਾਨ ਹੁੰਦਾ ਸਾਨੂੰ ਆਪ ਜਰਨਾ ਪੈਂਦਾ, ਅਸੀਂ ਤਾਂ ਆਪਣੀ ਜ਼ਮੀਨ ਆਪ ਨਹੀਂ ਵਰਤ ਸਕਦੇ। ਮੈਂ ਤਾਂ ਗੌਰਮੈਂਟ ਨੂੰ ਵੀ ਆ ਤੁਹਾਨੂੰ ਜਗਾਇਆ ਚਾਹੁੰਦਾ ਤੇ ਬੇਨਤੀ ਕਰਦਾ ਕਿ ਜਿਹੜੀ ਕੰਪਨਸੇਸ਼ਨ ਜਿਹੜੀ ਬਣਵੇ ਸਾਡੀ ਜ਼ਮੀਨ ਹੈਗੀ ਹੈ ਬਲਾਚੌਰ ਦੀ, ਉਹਦੇ ਰਿਗਾਰਡਿੰਗ ਜਾਂ ਤਾਂ ਸਾਨੂੰ ਜ਼ਮੀਨ ਤੁਸੀਂ ਪੱਧਰੇ ਇਲਾਕੇ ਵਿੱਚ ਦਿਓ ਜਾਂ ਉਹਦੀ ਕੋਈ ਕੰਪਨਸੇਸ਼ਨ ਦਾ ਆ। ਬਲਾਚੌਰ ਦੀ ਇੱਕ ਪ੍ਰਮੁੱਖ ਮੰਗ ਹੈ ਜਿਹੜੀ ਸਾਨੂੰ ਅੱਗੇ ਕਰਨੀ ਚਾਹੀਦੀ ਹੈ ਹਮੇਸ਼ਾ।
ਬਿਲਕੁਲ ਜੀ। ਤੇ ਇਸ ਸਹਾਇਕ ਧੰਦੇ ਵਾਸਤੇ ਅਜੇ ਮੰਗੂਪੁਰ ਜੀ ਕੀ ਸੋਚ ਰਹੇ ਆ, ਕੀ ਕੀ ਇਨੋਵੇਟਿਵ ਸਕਿੱਲਸ ਆ, ਕੀ ਕੀ ਤੁਸੀਂ ਜੇ ਪਾਵਰ ਜਾਂਦੇ ਹੋ ਤਾਂ ਕੀ ਕੀ ਕਰੋਗੇ ਡੇਅਰੀ ਫਾਰਮਿੰਗ ਲਈ, ਤਾਂ ਕਿ ਬਲਾਚੌਰ ਏਰੀਏ ਦਾ ਨਾਮ ਹੋਰ ਵੀ ਉੱਪਰ ਜਾਵੇ ਤੇ ਜਿਹੜਾ ਬਲਾਚੌਰ ਚ ਡੇਅਰੀ ਫਾਰਮਰ ਕਿਸਾਨ ਹੈ ਅੱਗੇ 100 200 ਗਾਈਆਂ ਤੱਕ ਜਾਵੇ, ਤਾਂ ਤੁਸੀਂ ਕੀ ਕੀ ਨੀਤੀਆਂ ਬਣਾਓਗੇ?
ਮੇਰਾ ਦੇਖੋ ਮੰਨਣਾ ਹੈ ਕਿ ਜਿਹੜਾ ਵੀ ਬੰਦਾ ਡੇਅਰੀ ਫਾਰਮਿੰਗ ਦਾ ਕੰਮ ਕਰਦਾ, ਸਾਨੂੰ ਜਿਹੜੀਆਂ ਜਿਹੜੀਆਂ ਫੈਸਿਲਿਟੀਜ਼ ਪੂਰੇ ਵਰਲਡ ਵਿੱਚ ਕਿਤੇ ਵੀ ਹੈਗੀਆਂ, ਉਹ ਇਹਨਾਂ ਨੂੰ ਲਿਆ ਕੇ ਪ੍ਰੋਵਾਈਡ ਕਰਨੀਆਂ ਚਾਹੀਦੀਆਂ। ਸਭ ਤੋਂ ਛੋਟੀ ਜਿਹੀ ਗੱਲ ਦੱਸਦਾ ਕਿ ਜਿਹੜੀ ਕੈਟਲ ਸ਼ੈੱਡ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਅਗਰ ਕਿਸੇ ਨੇ ਦੋ ਪਸ਼ੂ ਵੀ ਰੱਖਣੇ ਆ, ਉਹਨੂੰ ਕੈਟਲ ਸ਼ੈੱਡ ਤਾਂ ਚਾਹੀਦਾ ਨਾ।
ਬਿਲਕੁਲ
ਸੈਂਟਰ ਦੇ ਗੌਰਮੈਂਟ ਦੀ ਸਕੀਮ ਹੈ, ਪੰਜਾਬ ਦਾ ਕੁਝ ਲੱਗ ਨਹੀਂ ਰਿਹਾ ਹੈਗਾ। ਸਿਰਫ ਹਲਕੀ ਜਿਹੀ ਫੈਸਿਲਿਟੀਜ਼ ਹੈ ਕਿ ਤੁਸੀਂ ਅਫਸਰ ਦਾ ਪ੍ਰਬੰਧ ਕਰਕੇ ਅਗਲਿਆਂ ਦਾ ਚੈੱਕ ਕਰ ਦਿਓ ਕਿ ਉੱਥੇ ਉਹ ਕਰ ਸਕਦਾ ਕਿ ਨਹੀਂ ਕਰ ਸਕਦਾ। ਆਹ ਕੰਮ ਇਸ ਗੌਰਮੈਂਟ ਤੋਂ ਹਜੇ ਤੱਕ ਹੁੰਦਾ ਨਹੀਂ ਪਿਆ ਹੈਗਾ। ਇੰਸ਼ੋਰੈਂਸ ਦੀ ਜਿਹੜੀ ਮੈਂ ਫੈਸਿਲਿਟੀਜ਼ ਦੀ ਗੱਲ ਕਰਦਾ ਪਿਆ ਕਿ ਚਲੋ ਤਿੰਨ ਪਸ਼ੂਆਂ ਦੀ ਦਿੰਦੇ, ਉਹ ਵੀ ਸਾਨੂੰ ਪ੍ਰੋਪਰ ਨਹੀਂ ਮਿਲਦੀ ਪਈ। ਬਿਲਕੁਲ ਤੁਹਾਡੀ ਸਹੀ ਗੱਲ ਹੈ ਕਿ ਇੰਸ਼ੋਰੈਂਸ ਜਿਹੜੀ ਹੈਗੀ ਉਹ ਲਾਰਜ ਸਕੇਲ ਤੇ ਹੋਣੀ ਚਾਹੀਦੀ ਹੈ, ਜਿੰਨੇ ਵੀ ਪਸ਼ੂ ਰੱਖੇ ਹੋਏ ਸਾਰਿਆਂ ਲਈ ਹੋਣੀ ਚਾਹੀਦੀ ਹੈ। ਫਿਰ ਤੀਜੀ ਗੱਲ ਹੈ, ਜਦ ਆਪਾਂ ਦੁੱਧ ਦਾ ਕੰਮ ਕਰਦਾ, ਇਹਦੇ ਬਾਈ ਪ੍ਰੋਡਕਟਸ ਬਣਦੇ ਆ, ਚਾਹੇ ਪਨੀਰ ਹੋ ਗਿਆ, ਦੇਸੀ ਘੀ ਹੋ ਗਿਆ, ਹੋਰ ਕੋਈ ਖੋਆ ਹੋ ਗਿਆ। ਉਹਦੇ ਲਈ ਸਾਨੂੰ ਹਰ ਏਰੀਏ ਵਿੱਚ ਕੁਛ ਨਾ ਕੁਛ ਇੱਦਾਂ ਦੇ ਪਲਾਂਟਸ ਬਣਾਉਣੇ ਚਾਹੀਦੇ ਆ ਜਿੱਥੇ ਇਹਦਾ ਪ੍ਰੋਸੈਸਡ ਫੂਡ ਆ ਉਹ ਤਿਆਰ ਹੋ ਸਕੇ ਤੇ ਉਹਦੇ ਨਾਮ ਤੇ ਕੰਪਨੀਜ਼ ਬਣਨੀਆਂ ਚਾਹੀਦੀਆਂ। ਅਗਰ ਲੋਕੀ ਆਪਣਾ ਪ੍ਰੋਡਕਟ ਆਪ ਵੇਚਣਾ ਚਾਹੁੰਦੇ, ਉਹਦੇ ਲਈ ਮਾਰਕੀਟ ਡਿਵੈਲਪ ਹੋਣੀ ਚਾਹੀਦੀ ਹੈ।
ਬਿਲਕੁਲ
ਬਲਾਚੌਰ ਵਿੱਚ ਚਾਹੇ ਆਪਾਂ ਕਿਸਾਨੀ ਦੀ ਗੱਲ ਕਰ ਲਈਏ, ਚਾਹੇ ਡੇਅਰੀ ਫਾਰਮਿੰਗ ਦੀ ਗੱਲ ਕਰ ਲਈਏ, ਇਹਦੇ ਲਈ ਇੱਕ ਪ੍ਰੋਪਰ ਮਾਰਕੀਟ ਪਲੇਸ ਹੋਣੀ ਚਾਹੀਦੀ ਆ ਜਿੱਥੇ ਜਾ ਕੇ ਆ ਸਾਰਾ ਕੁਝ ਹੋਣਾ ਚਾਹੀਦਾ।
ਬਿਲਕੁਲ।
ਅੱਜ ਦੇ ਦਿਨ ਸਮੱਸਿਆ ਕੀ ਹੈ? ਪੂਰੇ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਪਸ਼ੂ ਕਿੱਥੇ ਆ? ਬਲਾਚੌਰ ਵਿੱਚ।
ਬਲਾਚੌਰ 'ਚ।
ਸਭ ਤੋਂ ਜ਼ਿਆਦਾ ਦੁੱਧ ਕੌਣ ਪ੍ਰੋਵਾਈਡ ਕਰਦਾ? ਬਲਾਚੌਰ ਦੇ ਲੋਕੀ।
ਬਲਾਚੌਰ।
ਸਭ ਤੋਂ ਘੱਟ ਨਕਲੀ ਦੁੱਧ ਕਿੱਥੇ ਪ੍ਰੋਡਿਊਸ ਹੁੰਦਾ? ਬਲਾਚੌਰ ਵਿੱਚ। ਪਰ ਬਲਾਚੌਰ ਵਿੱਚ ਖੰਡੂਆ ਸਾਹਿਬ ਜਿਹੜੇ ਅੱਜ ਦੇ ਦਿਨ ਸਾਡੇ ਮਿਨਿਸਟਰ, ਉਹ ਧਿਆਨ ਕਿਉਂ ਨਹੀਂ ਦਿੰਦੇ ਪਏ ਹੈਗੇ? ਉਹਨਾਂ ਦਾ ਬਲਾਚੌਰ ਵੱਲ ਧਿਆਨ ਹੀ ਨਹੀਂ ਹੈਗਾ। ਇਸ ਪਾਸੇ ਧਿਆਨ ਤਾਂ ਹੋਣਾ ਚਾਹੀਦਾ ਨਾ ਕਿ ਅਗਰ ਪਿਛਲੇ 3 ਸਾਲ ਦੀ ਆਪਾਂ ਗੱਲ ਕਰ ਲਈਏ, ਬਲਾਚੌਰ ਵਿੱਚ ਮੈਨੂੰ ਨਹੀਂ ਲੱਗਦਾ ਡੇਅਰੀ ਫਾਰਮ ਨੂੰ ਲੈ ਕੇ ਕੋਈ ਵੀ ਇੱਦਾਂ ਦੀ ਸਕੀਮ ਹੈ ਜਿਹੜੀ ਆਈ ਹੋਵੇ।
ਬਿਲਕੁਲ।
ਹਾਂ, ਇੱਕ ਚੀਜ਼ ਦਾ ਅਫਸੋਸ ਬੜਾ, ਅੱਜ ਤੋਂ 2 ਸਾਲ ਪਹਿਲਾਂ ਬ੍ਰਦਰ ਤੁਹਾਨੂੰ ਯਾਦ ਹੋਣਾ, ਇੱਕ ਤਫੜੀ ਰੋਗ ਆਇਆ ਸੀਗਾ ਸਾਡੇ ਏਰੀਆ 'ਚ।
ਹਾਂਜੀ, ਲੰਪੀ ਸਕਿਨ ਡਿਸੀਜ਼।
ਹਾਂਜੀ, ਲੰਬੇ ਮੈਂ ਪੰਜਾਬੀ ਵੀ ਤਾਂ ਕਹਿ ਦਿੰਦਾ ਕਿ ਜ਼ਿਆਦਾ ਦੂਰ ਤੱਕ ਗੱਲ ਸਾਡੀ ਪਹੁੰਚ ਜਾਂਦੀ ਹੈ।
ਹਾਂਜੀ, ਤਫੜੀ। ਹਾਂਜੀ ਹਾਂਜੀ।
ਜਿਹੜਾ ਉਹ ਤਫੜੀ ਰੋਗ ਆਇਆ ਸੀ, ਉਹਦੇ ਕਰਕੇ ਬਹੁਤ ਡੈਥ ਹੋਈਆਂ ਸੀ ਪਸ਼ੂਆਂ ਦੀਆਂ ਹੈਗੀਆਂ, ਪਰ ਉਹਦੇ ਲਈ ਇਹਨਾਂ ਨੇ ਕੰਪਨਸੇਸ਼ਨ ਕੀ ਦਿੱਤਾ?
ਬਿਲਕੁਲ ਬਿਲਕੁਲ। ਕੁਛ ਨਹੀਂ।
ਕੁਛ ਵੀ ਨਹੀਂ ਦਿੱਤਾ ਹੈਗਾ। ਤਾਂ ਮੈਂ ਆਹੀ ਗੱਲ ਕਹਿੰਦਾ ਕਿ ਜਦ ਤੱਕ ਗੌਰਮੈਂਟ ਆਪਣੀ ਜਿਹੜੇ ਉਹਨਾਂ ਦੇ ਫਰਜ਼ ਹੈ ਉਹਨਾਂ ਨੂੰ ਨਿਭਾਉਂਦੀ ਨਹੀਂ ਹੈਗੀ, ਜਦ ਤੱਕ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਹੈਗਾ। ਇਹਨਾਂ ਨੂੰ ਕੀ ਪਤਾ ਕਿ ਜਿਸ ਘਰ ਵਿੱਚ ਅਗਰ ਕਿਸੇ ਦੇ ਵਿਚਾਰੇ ਪਸ਼ੂ ਦੀ ਡੈਥ ਹੋ ਜਾਂਦੀ ਹੈ, ਜਿੰਨੇ ਆਪਣੇ ਨਿਆਣੇ ਦੇ ਮਰੇ ਦਾ ਅਫਸੋਸ ਹੁੰਦਾ, ਉਨਾ ਉਸ ਪਸ਼ੂ ਦਾ ਸਾਨੂੰ ਅਫਸੋਸ ਹੁੰਦਾ, ਕਿਉਂਕਿ ਸਾਡਾ ਸਾਰਾ ਕੁਝ ਤਾਂ ਉਹਦੇ ਨਾਲ ਜੁੜਿਆ ਹੋਇਆ ਹੁੰਦਾ।
ਬਿਲਕੁਲ
ਅਸੀਂ ਛੋਟੇ ਹੁੰਦੇ ਤੋਂ ਪਾਲ ਕੇ ਉਹਨੂੰ ਕਿਸੇ ਆਸਾਂ ਨਾਲ ਇਸ ਤੱਕ ਲੈ ਕੇ ਆਉਂਦੇ, ਪਰ ਗੌਰਮੈਂਟ ਨੂੰ ਸਮਝ ਨਹੀਂ ਲੱਗਦਾ ਪਿਆ, ਔਰ ਜਦ ਤੱਕ ਗੌਰਮੈਂਟ ਆ ਸਮਝੂਗੀ ਨਹੀਂ ਹੈਗੀ ਤਾਂ ਲੋਕੀ ਸਾਡੇ ਅੱਧੇ ਹੀ ਬਾਹਰ ਜਾਣਗੇ। ਮੈਂ ਸਿਰਫ ਆਹੀ ਬੇਨਤੀ ਕਰਦਾ ਕਿ ਜਿਹੜਾ ਵੀ ਕੋਈ ਮਿਨਿਸਟਰ ਬਣੇ, ਉਹਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ, ਉਹਨੂੰ ਸਮਝ ਹੋਣੀ ਚਾਹੀਦੀ ਹੈ ਔਰ ਉਹਦੇ ਲਈ ਜਿਹੜੇ ਕੰਮ ਕਰਨ ਦੀ ਲੋੜ ਹੈ ਉਹਨਾਂ ਨੂੰ ਕਰਨੇ ਚਾਹੀਦੀ ਹੈ। ਅਗਰ ਤੁਸੀਂ ਮੇਰੀ ਗੱਲ ਕਰਦੇ ਪਏ ਆ, ਮੈਂ ਉਮੀਦ ਕਰਦਾ ਕਿ ਇਨ ਫਿਊਚਰ ਵਿੱਚ 2027 ਵਿੱਚ ਕਾਂਗਰਸ ਦੀ ਗੌਰਮੈਂਟ ਆਊਗੀ। ਜਿੰਨਾ ਅਸੀਂ ਲੋਕਾਂ ਵਿੱਚ ਵਿਚਰਦੇ ਹਾਂ, ਜਿੱਦਾਂ ਪ੍ਰਸ਼ਾਂਤ ਜੀ, ਮੈਂ ਤੁਹਾਨੂੰ ਵੀ ਮਿਲਿਆ, ਤੁਹਾਨੂੰ ਵੀ ਮੈਂ ਦੇਖਿਆ, ਕਾਫੀ ਨੌਲੇਜ ਹੈ, ਤਾਂ ਇਹਦੇ ਲਈ ਇੱਕ ਸਲਾਹਕਾਰ ਕਮੇਟੀ ਬਣਨੀ ਚਾਹੀਦੀ ਹੈ। ਆਪਸ ਵਿੱਚ ਸਾਨੂੰ ਸਾਰਿਆਂ ਨੂੰ ਸਲਾਹ ਕਰਨੀ ਚਾਹੀਦੀ ਹੈ ਔਰ ਸਲਾਹ ਕਰਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀਆਂ ਫੈਸਿਲਿਟੀ ਸਾਨੂੰ ਪ੍ਰੋਵਾਈਡ ਕਰਨੀ ਚਾਹੀਦੀ, ਉਹ ਸਾਰੀਆਂ ਕਰਨੀਆਂ ਚਾਹੀਦੀਆਂ।
ਬਿਲਕੁਲ। ਸਰ, ਮੈਂ ਤੁਹਾਡੀ ਗੱਲ ਨੂੰ ਇਹ ਕਹੂੰਗਾ ਵੀ PDFA ਦੇ ਪ੍ਰਧਾਨ ਸਾਹਿਬ ਹੈ ਸਾਡੇ ਉਰੇ ਖਾਲਸਾ ਡੇਅਰੀ ਫਾਰਮ ਤੋਂ, ਜਿਹੜੀ PDFA ਦੇ ਮੀਤ ਪ੍ਰਧਾਨ ਹੈ ਰਾਮਪਾਲ ਭਾਜੀ, ਬ੍ਰਦਰਸ ਡੇਅਰੀ ਫਾਰਮ, ਇਹਨਾਂ ਦੀ ਕਮੇਟੀ ਬਣੀ ਹੈ ਜੀ ਪ੍ਰੋਗਰੈਸਿਵ ਡੇਅਰੀ ਫਾਰਮਿੰਗ ਐਸੋਸੀਏਸ਼ਨ। ਜੋ ਕੁਝ ਪੰਜਾਬ ਦੀ ਡੇਅਰੀ ਫਾਰਮਿੰਗ ਅੱਜ ਉੱਪਰ ਗਈ ਹੈ ਤਾਂ ਉਹ PDFA ਦੀ ਵਜ੍ਹਾ ਤੋਂ ਗਈ ਹੈ। ਉਹ ਇੱਕ ਪ੍ਰਾਈਵੇਟ ਇੰਸਟੀਟਿਊਸ਼ਨ ਹੈ।
ਠੀਕ ਹੈ,
ਉਹਨਾਂ ਨੇ ਜਦ ਦੇਖਿਆ ਵੀ ਸਰਕਾਰ ਕੁਝ ਨਹੀਂ ਦਿੰਦੀ ਹੈ ਤਾਂ ਉਹਨਾਂ ਨੇ ਆਪਣੇ ਬੁੱਲ ਬਾਹਰ ਤੋਂ ਮੰਗਾਏ ਆ, ਉਹ ਆਪਣਾ ਸੀਮਨ ਦਿੰਦੇ ਆ, ਆਪਣੇ ਮਿਨਰਲ ਮਿਕਸਚਰ ਵਗੈਰਾ ਸਾਰਾ ਕੁਝ ਆਪ ਪ੍ਰੋਵਾਈਡ ਕਰਦੇ ਆ ਪੂਰੇ ਪੰਜਾਬ 'ਚ। ਤੇ ਉਹ ਜਿਹੜੇ ਮੇਲਾ ਕਰਾਉਂਦੇ ਆ PDFA ਦਾ ਜੀ, ਤਾਂ ਉਹ ਪੂਰਾ ਏਸ਼ੀਆ ਦਾ ਲਾਰਜੈਸਟ ਮੇਲਾ ਹੁੰਦਾ ਜੀ ਉਹ, ਤੇ ਉਹਦੇ 'ਚ ਆਪਣੇ ਕਾਫੀ ਫਾਰਮਰਸ ਜਾਂਦੇ ਆ।
ਉਹ ਵੀ ਆਪਾਂ ਕਰਦੇ। ਅੱਛਾ, that's good. ਬਿਲਕੁਲ
ਤੇ ਸਰ, ਇੱਕ ਹੋਰ ਗੱਲ ਹੈ, ਆਪਣੇ ਰਾਣਾ ਗੁਰਜੀਤ ਜੀ ਨੇ ਸਦਨ 'ਚ ਵੀ ਗੱਲ ਚੱਕੀ ਸੀਗੀ ਕਿ ਨਕਲੀ ਦੁੱਧ ਬਹੁਤ ਬਣ ਰਿਹਾ ਜੀ, ਉਰੇ ਆ ਕੇ ਫਾਰਮਰ ਮਰ ਜਾਂਦਾ।
ਬਿਲਕੁਲ
ਕਿਉਂਕਿ ਜਦੋਂ ਆਪਾਂ ਡੇਅਰੀ ਫਾਰਮਿੰਗ ਦਾ ਕੋਰਸ ਸਿੱਖਣ ਜਾਂਦੇ ਆ ਨਾ ਜੀ, ਤਾਂ ਸਾਨੂੰ ਪਹਿਲੇ ਦਿਨ ਜਿਹੜੀ ਗੱਲ ਸਿਖਾਈ ਜਾਂਦੀ ਹੈ ਤਾਂ ਵੀ ਜਿਹੜਾ ਦੁੱਧ ਹੈ ਉਹ ਅੰਮ੍ਰਿਤ ਹੈ, ਉਹ ਬਾਣੀ 'ਚ ਵੀ ਲਿਖਿਆ ਵਾ ਵੀ ਇਹਦੇ ਨਾਲ ਮਿਕਸਿੰਗ ਨਹੀਂ ਕਰਨੀ।
ਬਿਲਕੁਲ
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਡੇਅਰੀ ਫਾਰਮ ਹੈ ਨਾ ਜੀ, ਉਹ ਕਦੇ ਮਿਕਸਿੰਗ ਨਹੀਂ ਕਰਦਾ ਜੀ।
ਠੀਕ ਹੈ।
ਜਿਹੜੇ ਅੱਗੇ ਟਰੇਡਰ ਸਪਲਾਇਰ ਹੈ ਜੀ, ਉਹ ਥੋੜੀ ਮਿਕਸਿੰਗ ਕਰ ਸਕਦੇ ਜੀ। ਤੇ ਪੰਜਾਬ, ਪੂਰੇ ਇੰਡੀਆ 'ਚ ਨਾ ਜੀ, ਜਿੰਨੇ ਦੁੱਧ ਦੀ ਪ੍ਰੋਡਕਸ਼ਨ ਹੈ ਉਹ ਤੋਂ ਕਈ ਗੁਣਾ ਜ਼ਿਆਦਾ ਲਾਗਤ ਹੈ। ਉਹ ਇੱਕ ਗੈਪ ਹੈ ਨਾ ਜੀ ਜਿਹੜਾ, ਜੇ ਉਹ ਗੈਪ 'ਚ ਨਕਲੀ ਦੁੱਧ ਨਾ ਬਣੇ ਜੀ, ਤਾਂ ਅੱਜ ਦੁੱਧ ਦਾ ਰੇਟ ਫਾਰਮਰ ਨੂੰ 100 ਰੁਪਏ ਮਿਲੇ। ਕਿਉਂਕਿ
ਮੈਨੂੰ ਲੱਗਦਾ ਕਿ ਬ੍ਰਦਰ, ਗੌਰਮੈਂਟ ਆ ਚਾਹੁੰਦੀ ਨਹੀਂ ਹੈਗੀ ਕਿ ਦੁੱਧ ਦਾ 100 ਰੁਪਏ ਸਾਨੂੰ ਮਿਲੇ, ਨਹੀਂ ਤਾਂ ਗੌਰਮੈਂਟ ਲਈ ਇਹ ਕੋਈ ਬੜੀ ਗੱਲ ਨਹੀਂ ਹੈਗੀ ਕਿ ਜਿਹੜਾ ਨਕਲੀ ਦੁੱਧ ਜਿੱਥੇ ਬਣਦਾ, ਜੋ ਬਣਾਉਂਦੇ, ਜੋ ਫੈਕਟਰੀਆਂ ਹੈਗੀਆਂ, ਤਾਂ ਗੌਰਮੈਂਟ ਆ ਸਭ ਕੁਝ ਬੰਦ ਕਰ ਸਕਦੀ ਹੈ। ਪਰ ਗੌਰਮੈਂਟ ਦਾ ਧਿਆਨ ਇਸ ਪਾਸੇ ਹਜੇ ਤੱਕ ਹੈ ਨਹੀਂ ਹੈਗਾ। ਹਾਂ, ਕਾਗਜ਼ਾਂ ਵਿੱਚ ਕਿਤੇ ਰੇਡ ਕਰਨੀ, ਇੱਕ ਦੋ ਜਣੇ ਬੰਦੇ ਨੂੰ ਫੜ ਕੇ ਅੰਦਰ ਕਰ ਲੈਣਾ, ਫਿਰ ਦੁਬਾਰਾ ਤੋਂ ਉਹਨੇ 3 ਦਿਨ ਬਾਅਦ, 7 ਹਫ਼ਤੇ ਬਾਅਦ ਜਾ ਕੇ ਜ਼ਮਾਨਤ ਕਰਕੇ ਬਾਹਰ ਆ ਜਾਣਾ, ਇਸ ਤਰੀਕੇ ਨਹੀਂ ਹੋਣਾ ਹੈਗਾ। ਅਗਰ ਤੁਸੀਂ ਕੋਈ ਵੀ ਮਿਕਸਿੰਗ ਕਿਸੇ ਚੀਜ਼ ਦੀ ਵੀ ਕਰਦਾ, ਔਰ ਮੇਰਾ ਮੰਨਣਾ ਕਿ ਆਹ ਤਾਂ ਇੱਕ ਮਹਾਪਾਪ ਹੈ, ਇਹਦੇ ਲਈ ਤਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਅਗਰ ਕੋਈ ਮਿਕਸਿੰਗ ਵਿੱਚ ਫੜਿਆ ਜਾਂਦਾ।
ਤੇ ਸਰ, ਜਿਹੜੇ ਇਹ ਸਭ ਤੋਂ ਵੱਡੀ ਗੱਲ ਸਾਡੀ ਸਿਹਤ ਦੇ ਖਿਲਵਾੜ ਹੈ ਜੀ। ਜਿੰਨਾ ਕੁ ਆਪਾਂ ਜੇ ਨਕਲੀ ਦੁੱਧ ਜਾਂ ਪਨੀਰ ਖਾਵਾਂਗੇ ਤਾਂ ਕੈਂਸਰ ਦੇ ਅਸਾਰ 90% ਵੱਧ ਜਾਂਦੇ ਜੀ ਸਾਨੂੰ।
ਉਹਦਾ ਕਾਰਨ ਹੁੰਦਾ। ਐਗਜ਼ੈਕਟਲੀ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ। ਤੇ ਕਿਉਂ ਜਦੋਂ ਵੇਰਕਾ ਤੇ ਅਮੂਲ ਇਹ ਪਿਓਰ ਚੀਜ਼ ਬਣਾ ਰਹੇ ਹੈ ਜੀ, ਇੱਕ ਟੈਸਟ ਵੀ ਬਹੁਤ ਤਗੜਾ ਫਿਟਨੈਸ ਇਨਫਲੂਐਂਸਰ ਹੈ ਜੀ, ਉਹਨੇ ਅਮੂਲ ਦਾ ਦੁੱਧ ਲਿੱਤਾ, ਉਹਦੇ 'ਚ ਟੈਸਟ ਕੋਈ ਪਾਉਂਦੇ ਕੈਮੀਕਲ ਵਗੈਰਾ, ਉਹਦੇ 'ਚ ਪਤਾ ਲੱਗ ਜਾਂਦਾ ਵੀ ਜੇ ਪਨੀਰ ਰੰਗ ਬਦਲਦਾ ਨਾ ਨਕਲੀ ਹੈ।
ਹੂੰ। ਠੀਕ ਹੈ ਜੀ। ਹੂੰ।
ਉਹਨੇ ਕੀਤਾ ਤੇ ਉਹ ਪਿਓਰ ਪਨੀਰ ਸੀਗਾ ਜੀ। ਜਦੋਂ ਉਹ ਦੋ ਤੁਹਾਡੀਆਂ ਇੰਸਟੀਟਿਊਸ਼ਨ, ਇੱਕ ਪ੍ਰਾਈਵੇਟ ਹੈ, ਇੱਕ ਸਰਕਾਰੀ ਕੋਆਪਰੇਟਿਵ ਹੈ ਵੇਰਕਾ, ਤੇ ਜਦੋਂ ਉਹ ਪਿਓਰ ਬਣਾ ਰਹੇ ਆ, ਤੁਸੀਂ ਉਹਨੂੰ ਹੀ ਪ੍ਰਚਲਿਤ ਕਰੋ ਜੀ।
ਠੀਕ ਹੈ। ਹੂੰ।
ਤੁਸੀਂ ਵੇਰਕਾ ਦੀਆਂ ਜਿੱਦਾਂ ਕਿਹਾ BMC ਕੀਤੀਆਂ, ਤੇ ਮੈਂ ਤੁਹਾਨੂੰ ਚਾਹੁੰਦਾ ਜੀ, ਦੱਸਣਾ ਚਾਹੁੰਦਾ, ਇੱਕ ਮੇਰੀ ਰਿਕੁਐਸਟ ਵੀ ਲਾ ਲਓ ਕਿ ਵੇਰਕਾ ਦਾ ਜਿਹੜਾ ਸੈਲਿੰਗ ਪ੍ਰੋਡਕਟ ਹੈ, ਚਾਹੇ ਪਨੀਰ ਹੈ ਚਾਹੇ ਦਹੀਂ ਹੈ, ਉਹ ਪਿਓਰਿਟੀ 'ਚ ਹੈ ਜੀ।
ਹੂੰ। ਹੂੰ।
ਉਹਨੂੰ ਇਨਕਰੀਜ਼ ਲਈ ਤੁਸੀਂ ਉਹਨੂੰ ਜ਼ਿਆਦਾ ਵੇਚਣ ਖਾਤਰ ਤੁਸੀਂ ਕੀ ਕਰ ਲਓਗੇ ਜਦੋਂ ਤੁਸੀਂ ਪਾਵਰ 'ਚ ਆਓ, ਤੇ ਸਰਕਾਰ ਕਿਉਂ ਨਹੀਂ ਉਹਦੇ ਤੇ ਪੈਰਵਾਈ ਕਰਦੀ?
ਠੀਕ ਹੈ ਜੀ। ਦੇਖੋ, ਅਗਰ ਮੈਂ ਪਿਛਲੇ 5 ਸਾਲ ਦੀ ਗੱਲ ਕਰਾਂ ਕਿ ਸਾਡੇ ਟਾਈਮ ਤੇ ਜਿੰਨੀਆਂ ਸੁਸਾਇਟੀ ਇੱਥੇ ਸੀਗੀਆਂ, ਉਹਦੇ ਨਾਲੋਂ 3 ਗੁਣਾ ਵੇਰਕਾ ਦੀਆਂ ਸੁਸਾਇਟੀ ਵਧੀਆਂ। ਜਿਹੜੇ BMC ਸੀਗੇ, ਉਹ ਵੀ 10 ਗੁਣਾ ਉਸ ਤੋਂ ਜ਼ਿਆਦਾ ਵਧੇ। ਪਰ ਪਿਛਲੇ 3 ਸਾਲਾਂ ਵਿੱਚ ਨਾ ਤਾਂ ਬਲਾਚੌਰ ਵਿੱਚ ਕੋਈ ਨਵੀਂ ਸੁਸਾਇਟੀ ਆਈ, ਨਾ ਕੋਈ BMC ਆਇਆ। ਇਹਦੇ ਨਾਲ ਹੁਣ ਮਾੜੀ ਗੱਲ ਕੀ ਹੋ ਸਕਦੀ? ਔਰ ਹਜੇ ਮੈਨੂੰ ਲੱਗਦਾ ਕਿ ਹਰ ਪਿੰਡ ਵਿੱਚ ਇੱਕ ਸੁਸਾਇਟੀ ਵੇਰਕਾ ਦੀ ਹੋਣੀ ਚਾਹੀਦੀ, ਹਰ ਦੋ ਪਿੰਡ ਦੇ ਮਗਰ ਇੱਕ BMC ਹੋਣਾ ਚਾਹੀਦਾ। ਪਰ ਹਾਂ, ਅਗਰ ਵੇਰਕਾ ਦੀ ਥੋੜੀ ਨਲਾਇਕੀ ਹੈ ਕਿ ਬਲਾਚੌਰ ਵਿੱਚ ਇਹਨਾਂ ਨੂੰ ਆਹ ਕੰਮ ਵਧਾਉਣਾ ਚਾਹੀਦਾ ਸੀ। ਇਹਨਾਂ ਦੇ ਨਾ ਵਧਾਉਣ ਕਰਕੇ ਗੁਜਰਾਤ ਤੋਂ ਅਮੂਲ ਆ ਕੇ ਤਾਂ ਇੱਥੇ ਆਪਣੇ BMC ਖੋਲ੍ਹਣ ਲੱਗ ਪਈ, ਪਰ ਜਿਹੜਾ ਸਾਡਾ ਇੱਥੇ ਪੰਜਾਬ ਦਾ ਵੇਰਕਾ ਹੈਗਾ, ਉਹ ਥੋੜਾ ਜਿਹਾ ਇੱਥੇ ਪਿਛੜਦੇ ਪਏ ਹੈਗੇ ਆ। ਇਹਦਾ ਪ੍ਰੋਪਰ ਧਿਆਨ ਦੇਣਾ ਚਾਹੀਦਾ। ਉੱਪਰ ਤੱਕ ਆ ਜਿਹੜੀ ਲਾਈਨ ਹੈ, ਉਹਦੇ ਵਿੱਚ ਜਿਹੜੇ ਡੈਡੀਕੇਟਿਡ ਕੰਮ ਕਰਨ ਵਾਲੇ ਲੋਕ ਹੈ, ਉਹ ਇਹਨੂੰ ਜੁਆਇਨ ਕਰਨ, ਔਰ ਜਿਨ੍ਹਾਂ ਨੂੰ ਇਹਨਾਂ ਦੀ ਨੌਲੇਜ ਹੈਗੀ ਹੈ, ਜਿਨ੍ਹਾਂ ਦੇ ਢਿੱਡ ਵਿੱਚ ਇਸ ਗੱਲ ਦੀ ਪੀੜਾ ਹੁੰਦੀ ਹੈ ਕਿ ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਕਿੱਦਾਂ ਲੈ ਕੇ ਜਾਣਾ, ਉਹ ਇਸ ਫੀਲਡ ਵਿੱਚ ਆਉਣ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਨੂੰ ਵੀ ਚੁੱਪ ਨਹੀਂ ਬੈਠਣਾ ਚਾਹੀਦਾ। ਜਿੱਥੇ ਕੁਝ ਗਲਤ ਹੁੰਦਾ ਪਿਆ ਔਰ ਜਿੱਥੇ ਗਵਰਨਮੈਂਟ ਦੀ ਜਵਾਬਦੇਹੀ ਬਣਦੀ ਹੈ ਔਰ ਗਵਰਨਮੈਂਟ ਚੁੱਪ ਬੈਠੀ ਹੈ, ਸਾਨੂੰ ਸਾਰਿਆਂ ਨੂੰ ਜਿਹੜਾ ਕੁਐਸਚਨ ਹੈਗਾ ਆਪਣਾ, ਉਹ ਅੱਗੇ ਲੈ ਕੇ ਆਉਣਾ ਚਾਹੀਦਾ ਹੈਗਾ।
ਤੇ ਸਰ, ਇਹ ਵੀ ਗੱਲ ਹੋ ਗਈ ਜੀ ਵੇਰਕਾ ਦੀ। ਇਹ ਇੱਕ ਸਾਡੇ ਬਹੁਤ ਤਕੜੇ ਪੰਜਾਬ ਦੇ ਵੈਟਰਨਰੀ ਅਫਸਰ ਹੈ ਜੀ, ਡਾਕਟਰ ਜੀਵਨ ਗੁਪਤਾ ਜੀ, ਕਿਤਾਬ ਵੀ ਉਹਨਾਂ ਨੇ ਲਿਖੀ ਵੀ, ਆਪਾਂ ਉਹਨਾਂ ਦਾ ਪੋਡਕਾਸਟ ਵੀ ਕੀਤਾ ਸੀ।
ਠੀਕ ਹੈ ਜੀ।
ਤੇ ਉਹ ਇੱਕ ਗੱਲ ਕਹਿੰਦੇ ਵੀ ਇਹ ਟ੍ਰਾਂਜੀਸ਼ਨ ਦਾ ਪੀਰੀਅਡ ਹੈ, ਚੇਂਜ ਹੋਣਾ ਹੀ ਪੈਂਦਾ ਡੇਅਰੀ ਫਾਰਮਿੰਗ 'ਚ ਸਮੇਂ ਸਮੇਂ ਦੇ ਮੁਤਾਬਿਕ। ਵੇਰਕਾ ਚੇਂਜ ਨਹੀਂ ਹੋ ਰਹੀ ਜੀ।
ਠੀਕ ਹੈ ਜੀ।
ਅਮੂਲ 7 ਦਿਨ ਬਾਅਦ ਪੇਮੈਂਟ ਕਰਨ ਲੱਗ ਪਿਆ ਵੀ ਵੇਰਕਾ 10 ਦਿਨ ਬਾਅਦ ਕਰਦੀ।
ਹੂੰ।
ਅਮੂਲ 4 ਪੇਮੈਂਟਾਂ ਕਰਦਾ ਜੀ ਇੱਕ ਮਹੀਨੇ 'ਚ। ਉਹ ਕਦੇ ਵੀ ਡੇਅਰੀ ਫਾਰਮਰ ਦੀ ਜੇਬ 'ਚ ਪੈਸਾ ਨਹੀਂ ਮੁੱਕਣ ਦਿੰਦੇ ਜੀ।
ਠੀਕ ਹੈ ਜੀ।
ਜਾਨੂੰ ਤੁਹਾਡੇ ਪੈਸੇ ਮੁੱਕਣ ਲੱਗ ਜਾਂਦੇ, ਜਾਨੂੰ ਅਗਲੀ ਪੇਮੈਂਟ ਆ ਜਾਂਦੀ ਜੀ। ਕੀ ਵੇਰਕਾ ਨੂੰ ਇਦਾਂ ਦੀਆਂ ਨਵੀਂਕਰਨ ਕਰਨੇ ਚਾਹੀਦੇ ਆਪਣੇ ਜੇ ਕਾਮਯਾਬ ਹੋਣਾ?
ਐਗਜ਼ੈਕਟਲੀ। ਦੇਖੋ, ਆਪਾਂ ਵੇਰਕਾ ਨੂੰ ਨਾ ਕਹੀਏ, ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਗੱਲ ਕਹੀਏ, ਕਿਉਂਕਿ end of the time Verka Punjab government ਦੇ ਅੰਡਰ ਹੈ। ਗੌਰਮੈਂਟ ਨੂੰ ਇਹ ਚਾਹੀਦਾ ਕਿ ਅਗਰ ਪ੍ਰਾਈਵੇਟ ਕੋਈ ਕੰਪਨੀ ਬਾਹਰੋਂ ਆ ਕੇ ਪੰਜਾਬ ਵਿੱਚ ਕਾਮਯਾਬ ਹੋ ਸਕਦੀ ਹੈ, ਵੇਰਕਾ ਤੁਹਾਡਾ ਆਪਣਾ ਪ੍ਰੋਫਿਟੇਬਲ ਪਲਾਂਟ ਹੈਗਾ, ਇਹਨੂੰ ਕਾਮਯਾਬ ਕਰਨ ਲਈ ਜੋ ਜੋ ਕੁਝ ਕਰਨਾ ਚਾਹੀਦਾ। ਅਗਰ ਉਹ 4 ਵਾਰ ਪੇਮੈਂਟ ਦਿੰਦੇ ਆ ਤਾਂ ਪੰਜਾਬ ਗੌਰਮੈਂਟ ਨੂੰ 10 ਵਾਰ ਪੇਮੈਂਟ ਦੇਣੀ ਚਾਹੀਦੀ ਹੈ। ਅਸੀਂ ਕਿਹੜਾ ਆਪਣੀ ਜੇਬ ਤੋਂ ਦੇਣੀ ਹੈ? ਪਲਾਂਟ ਪ੍ਰੋਫਿਟ ਵਿੱਚ ਆ, ਉਹਨਾਂ ਕੋਲ ਪੈਸੇ ਹੈਗੇ ਆ, ਉਹਨਾਂ ਨੇ ਸਿਰਫ ਇੱਕ ਚੈਨਲ ਇੱਦਾਂ ਦਾ ਬਣਾਉਣਾ ਕਿ ਜਿਹੜਾ ਪੈਸਾ ਹੈਗਾ ਉਹ ਟਾਈਮ ਦੇ ਨਾਲ ਲੋਕਾਂ ਕੋਲ ਪਹੁੰਚਣ।
ਬਿਲਕੁਲ
ਔਰ ਬਲਾਚੌਰ ਮੇਰਾ ਮੰਨਣਾ ਹੈ ਕਿ ਅੱਜ ਦੇ ਦਿਨ ਅਸੀਂ 50 ਤੋਂ 60% ਤੇ ਬੈਠੇ ਹਾਂ ਕਿ 60% ਲੋਕਾਂ ਕੋਲ ਚਾਹੇ ਇੱਕ ਪਸ਼ੂ ਹੈ ਚਾਹੇ 10 ਹੈ, ਪਰ ਹੈਗਾ ਜ਼ਰੂਰ ਹੈ। ਅਸੀਂ 40% ਘਰਾਂ ਵਿੱਚ ਵੀ ਜਿਹੜਾ ਹੈਗਾ ਪਸ਼ੂ ਧਨ ਲੈ ਕੇ ਆਉਣਾ, ਆਹੀ ਸਾਡਾ ਮਕਸਦ ਆ ਔਰ ਇਹਦੇ ਵਿੱਚ ਪਰਮਾਤਮਾ ਕਿਰਪਾ ਕਰੂੰਗਾ, ਅਸੀਂ ਕਾਮਯਾਬ ਹੋਵਾਂਗੇ ਬਿਲਕੁਲ।
ਬਿਲਕੁਲ। ਤੇ ਸਰ, ਜਿੱਦਾਂ ਬਹੁਤ ਬੜੇ ਡੇਅਰੀ ਫਾਰਮਰਸ ਹੈ, ਮੈਂ ਉਹਨਾਂ ਦਾ ਪੋਡਕਾਸਟ ਵੀ ਕਰਕੇ ਆਇਆ ਸੀ ਓਂਕਾਰ ਡੇਅਰੀ ਫਾਰਮ ਵਾਲੇ, ਤੇ ਉਹਨਾਂ ਦੀ ਗਾਂ ਨੇ ਰਿਕਾਰਡ ਹੋਲਡ ਕੀਤਾ 82 ਲੀਟਰ ਇਨ 24 ਦਾ, ਇਹ ਏਸ਼ੀਆ 'ਚ ਰਿਕਾਰਡ ਹੈ ਜੀ। ਤੇ ਉਹ ਕਹਿੰਦੇ ਵੀ ਆਪਾਂ ਇਹ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਤੱਕ ਗੱਲਾਂ ਪਹੁੰਚਾਉਣ ਦੀ ਵੀ ਪੰਜਾਬ ਨੂੰ ਮਿਲਕ ਪ੍ਰੋਡਿਊਸਿੰਗ ਸਟੇਟ ਦਾ ਦਰਜਾ ਦਿੱਤਾ ਜਾਵੇ। ਤੇ ਸਰ, ਇਹ ਹੁਣ ਮੈਂ ਅੱਗੇ ਗੱਲ ਕਰਨ ਲੱਗਿਆ ਜੀ, ਆਪਾਂ ਤੁਹਾਡੇ ਕੋਲ ਬੈਠੇ ਹਾਂ, ਵੀ ਬਲਾਚੌਰ ਨੂੰ ਮਿਲਕ ਪ੍ਰੋਡਿਊਸਿੰਗ ਹਲਕੇ ਦਾ ਦਰਜਾ ਦਵਾਇਆ ਜਾਵੇ ਜੀ, ਇਹਦੇ ਬਾਰੇ ਤੁਸੀਂ ਕੀ ਸੋਚ ਰੱਖਦੇ ਹੋ ਜੀ?
ਠੀਕ ਹੈ ਜੀ, ਬਿਲਕੁਲ ਬ੍ਰਦਰ, ਆਹ ਤੁਹਾਡੀ ਬਹੁਤ ਵਧੀਆ ਗੱਲ ਆ ਔਰ ਮੈਂ ਆ ਸਾਰੇ ਲੋਕਾਂ ਨਾਲ ਵਾਅਦਾ ਕਰਦਾ ਕਿ ਪੰਜਾਬ ਵਿੱਚ ਅਗਰ ਕਾਂਗਰਸ ਗੌਰਮੈਂਟ 2027 ਵਿੱਚ ਆਂਦੀ, ਤੁਹਾਡਾ ਪਿਆਰ ਮਿਲਦਾ ਔਰ ਬਲਾਚੌਰ ਵਿੱਚ ਕਾਂਗਰਸ ਦਾ MLA ਬਣਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮਿਲਕ ਪ੍ਰੋਡਿਊਸਿੰਗ ਹਲਕਾ ਬਲਾਚੌਰ ਪਹਿਲੇ ਨੰਬਰ ਤੇ ਆਊਗਾ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਸਰ, ਇੱਕ ਹੋਰ ਕੁਐਸਚਨ ਕਿ ਬਲਾਚੌਰ 'ਚ ਕੋਈ ਪਸ਼ੂ ਮੰਡੀ ਨਹੀਂ ਹੈਗੀ ਜੀ, ਉਹ ਵੀ ਹੋਣੀ ਚਾਹੀਦੀ ਹੈ। ਇੱਕ ਕੋਈ ਵੀ ਸਰਕਾਰ ਵੱਲੋਂ ਆਯੋਜਿਤ, ਜਿੱਦਾਂ ਕਿ ਬੱਲੋਵਾਲ ਸੌਂਖੜੀ ਕਿਸਾਨ ਮੇਲਾ ਲੱਗਦਾ, ਤੇ ਉਸ ਮੰਡੀ 'ਚ ਬਲਾਚੌਰ ਹਲਕੇ 'ਚ ਸਿਰਫ ਇੱਕ ਆਪਾਂ ਡੇਅਰੀ ਫਾਰਮਿੰਗ ਦਾ ਹੀ ਮੇਲੇ ਦਾ ਆਯੋਜਨ ਕਰੀਏ ਕਿ ਉੱਥੇ ਗਾਈਆਂ ਦੇ ਕੰਪੀਟੀਸ਼ਨ ਵੀ ਥੋੜ੍ਹੇ ਮੱਧਮ ਸਕੇਲ ਤੇ ਹੀ ਹੋਣ।
ਪਹਿਲਾਂ ਸਾਡੇ ਡਿਸਟ੍ਰਿਕਟ ਵਿੱਚ ਹੁੰਦੇ ਸੀਗੇ, ਸਟੇਟ ਵੱਲੋਂ ਕਰਾਏ ਜਾਂਦੇ ਸੀ, ਪਰ ਜ਼ਿਆਦਾ ਗੌਰਮੈਂਟ ਆਮ ਆਦਮੀ ਪਾਰਟੀ ਲੋਕਾਂ ਨੇ ਜਿਨ੍ਹਾਂ ਨੇ ਬਦਲਾਵ ਦੇ ਨਾਮ ਤੇ ਪਾਈ ਹੈ, ਪਰ ਉਸ ਤੋਂ ਬਾਅਦ ਜਿਹੜੀਆਂ ਆਹ ਚੀਜ਼ਾਂ ਹੈਗੀਆਂ ਪੰਜਾਬ ਵਿੱਚ, ਇਹਨਾਂ ਨੇ ਜਿਹੜੇ ਆ ਕੰਪੀਟੀਸ਼ਨ ਸੀਗੇ ਸਾਰਾ ਕੁਝ ਬੰਦ ਕਰਾਤਾ।
ਹਾਂਜੀ, ਪਹਿਲਾਂ, ਹਾਂਜੀ, ਹੁਣ ਬੰਦ ਹੋ ਗਏ ਜੀ।
ਜਦ ਆਪਾਂ ਬੱਲੋਵਾਲ ਸੌਂਕੜੀ ਦੀ ਬ੍ਰਦਰ ਗੱਲ ਕਰਦੇ, ਮੈਂ ਤੁਹਾਨੂੰ ਦੱਸਿਆ ਚੱਲਦਾ, ਆਹ ਜਿਹੜਾ ਕਾਲਜ ਆਇਆ ਇੱਥੇ BSc ਦਾ, ਆਹ ਵੀ ਕਾਂਗਰਸ ਗੌਰਮੈਂਟ ਵਿੱਚ ਆਈ ਦਰਸ਼ਨ ਲਾਲ ਮੰਗੂਪੁਰ ਲੈ ਕੇ ਆਏ ਆ। ਉਸ ਤੋਂ ਬਾਅਦ ਇੱਥੇ ਹੋਸਟਲ ਬਣਿਆ, ਅੱਜ ਦੇ ਦਿਨ ਇੱਥੇ ਬੜੇ ਸੋਹਣੀਆਂ ਕਲਾਸਿਸ ਚੱਲਦੀਆਂ।
ਬਿਲਕੁਲ
ਮੈਂ ਉਮੀਦ ਕਰਦਾ ਕਿ ਹੋਰ ਨਹੀਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਨ ਫਿਊਚਰ ਕੁਝ ਕੋਰਸਿਸ ਇੱਦਾਂ ਦੇ ਇੱਥੇ ਲੈ ਕੇ ਆਈਏ ਜਿਹਨਾਂ ਨਾਲ ਸਾਡਾ ਕਿਰਤ, ਜਿਹਨਾਂ ਨਾਲ ਅਸੀਂ ਜੁੜੇ ਹੋਏ ਹਾਂ, ਉਹਨਾਂ ਸਾਡੇ ਬੱਚਿਆਂ ਨੂੰ ਹੋਰ ਨੌਲੇਜ ਆਵੇ।
ਬਿਲਕੁਲ ਜੀ। ਤੇ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਨੂੰ ਆਪਣਾ ਟਾਈਮ ਦੇਣ ਲਈ। ਇੱਕ ਲਾਸਟ ਮੈਸੇਜ, ਕਿਉਂਕਿ ਕਾਫੀ ਯੂਥ ਸਾਡਾ ਆਉਣਾ ਚਾਹੁੰਦਾ ਇਸ ਕੰਮ ਲਈ ਵੀ, ਉੱਦਾਂ ਵੀ ਯੂਥ ਲਈ ਕੋਈ ਮੋਟੀਵੇਟਿਡ ਮੈਸੇਜ, ਕਿਉਂਕਿ ਤੁਸੀਂ ਕਾਫੀ ਮੋਟੀਵੇਟਿਡ ਇਨਸਾਨ ਹੋ ਜੀ, ਤੇ ਤੁਸੀਂ ਫਿਟਨੈਸ ਇੰਡਸਟਰੀ 'ਚ ਵੀ ਕਰਦੇ ਹੋ ਜੀ ਵਧੀਆ, ਤੇ ਲੋਕਾਂ ਨੂੰ ਫਿੱਟ ਦੇਣ ਦੀ ਵੀ ਨਸੀਹਤ ਦਿੰਦੇ ਹੋ, ਤੇ ਸਾਡੇ ਡੇਅਰੀ ਫਾਰਮ ਜਿਹੜੇ ਕਰਨੇ ਚਾਹੁੰਦੇ ਆ, ਜਿਹੜੇ ਕਰਦੇ ਆ, ਉਹਨਾਂ ਲਈ ਕੋਈ ਮੈਸੇਜ ਤੇ ਲੋਕਾਂ ਲਈ ਹੋਰ ਵੀ ਮੈਸੇਜ, ਦੋ ਮੈਸੇਜ ਦੇ ਦਿਓ ਜੀ ਹੁਣ।
Thank you ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਭਰਾਵਾਂ ਨੂੰ ਆਹੀ ਬੇਨਤੀ ਕਰਦਾ ਕਿ ਦੇਖੋ, ਕੋਈ ਵੀ ਕੰਮ ਅਸੀਂ ਕਰਿਆ ਚਾਹੁੰਦੇ, ਉਹ ਬੜਾ ਜਾਂ ਛੋਟਾ ਨਹੀਂ ਹੁੰਦਾ। ਕਿਸੇ ਵੀ ਫੀਲਡ ਵਿੱਚ ਤੁਸੀਂ ਆਇਆ ਚਾਹੁੰਦੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਵੇਰੇ ਉੱਠਣ ਦੀ ਆਦਤ ਬਣਾਉਣੀ ਪੈਣੀ ਹੈ। ਔਰ ਮੈਂ ਪੇਰੈਂਟਸ ਨੂੰ ਵੀ ਆ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਫੋਨ ਦੀ ਜਗ੍ਹਾ ਅਗਰ ਤੁਸੀਂ ਕਿਤੇ ਪਸ਼ੂ ਧਨ ਲੈ ਕੇ ਦੇ ਦਿਓ ਨਾ, ਸ਼ੌਂਕ ਜਿਹੜਾ ਹੈਗਾ ਫੋਨ ਦੀ ਜਗ੍ਹਾ ਤੁਸੀਂ ਖੇਤੀ ਦਾ, ਕਿਸਾਨੀ ਦਾ ਸ਼ੌਂਕ ਇਹਨਾਂ ਵਿੱਚ ਪਾ ਦਿਓ ਨਾ। ਅਗਰ ਇਹਨਾਂ ਚੀਜ਼ਾਂ ਨਾਲ ਅਸੀਂ ਜੁੜੂਗੇ, ਇਹਨਾਂ ਨਾਲ ਸਾਡਾ ਹਲਕਾ ਵੀ ਤਰੱਕੀ ਜਾਊਗਾ, ਬਲਾਚੌਰ ਵੀ ਤਰੱਕੀ ਵੱਲ ਜਾਊਗਾ ਔਰ ਸਾਡੀ ਸਿਹਤ ਵੀ ਚੰਗੀ ਰਹੂਗੀ। ਔਰ ਉਹਦੇ ਵਿੱਚ ਮੈਂ ਆ ਵੀ ਇੱਕ ਬੇਨਤੀ ਕਰਦਾ ਕਿ ਜਿਹੜਾ BVN dairy farms ਦੇ ਨਾਮ ਨਾਲ ਜਿਹੜਾ ਸਾਡਾ ਚੈਨਲ ਬਣਿਆ ਹੋਇਆ, ਪ੍ਰਸ਼ਾਂਤ ਭਰਾ ਨੇ ਬਣਾਇਆ ਹੋਇਆ, ਇੱਦਾਂ ਦੇ ਜਿਹੜੇ ਸਾਡੇ ਨੌਜਵਾਨ ਹੈਗੇ ਆ, ਇਹਨਾਂ ਨੂੰ ਵੀ ਤੁਸੀਂ ਜ਼ਿਆਦਾ ਪ੍ਰਮੋਟ ਕਰਿਓ, ਜਿਹੜੇ ਪੰਜਾਬ ਦੀ ਗੱਲ ਕਰਦੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਪੰਜਾਬ ਦੇ ਯੰਗਸਟਰ ਦੀ ਗੱਲ ਕਰਦੇ ਆ। ਇੱਦਾਂ ਦੇ ਚੈਨਲ ਹੈਗੇ ਜਿਹੜੇ ਅੱਗੇ ਪ੍ਰਮੋਟ ਹੋਣੇ ਚਾਹੀਦੇ ਆ। ਔਰ ਮੈਂ ਆਪਣੇ ਵੱਲੋਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੱਥੇ ਵੀ ਚਾਹੇ ਡੇਅਰੀ ਫਾਰਮਿੰਗ ਦੀ ਗੱਲ ਹੋਵੇ ਜਾਂ ਬਲਾਚੌਰ ਸਾਡੇ ਨੌਜਵਾਨਾਂ ਦਾ ਕੋਈ ਵੀ ਮੁੱਦਾ ਹੋਵੇ, ਮੈਂ ਪਹਿਲ ਦੇ ਆਧਾਰ ਤੇ ਤੁਹਾਡੇ ਮੁੱਦੇ ਚੱਕੂੰਗਾ। ਹੋ ਸਕਦਾ ਕਈ ਚੀਜ਼ਾਂ ਦੀ ਨੌਲੇਜ ਮੇਰੇ ਕੋਲ ਘੱਟ ਹੋਵੇ, ਪਰ ਮੇਰੀ ਮਨਸ਼ਾ ਹੈਗੀ ਉਹ ਬਲਾਚੌਰ ਨੂੰ ਤਰੱਕੀ ਤੇ ਲੈ ਕੇ ਜਾਣ ਦੀ ਹੈ। ਉਹਦੇ ਵਿੱਚ ਤੁਹਾਡਾ ਸਾਥ ਰਿਹਾ ਤਾਂ ਆਪਾਂ ਮਿਲ ਜੁਲ ਕੇ ਇਹਨੂੰ ਕਾਮਯਾਬ ਜ਼ਰੂਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।
thank you ਜੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।